ਸਵਾਗਤ ਹੈ ਜੀ HOSHIARPUR NEWS ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ ਚੇਤਨ ਕਸ਼ਯਪ। ਤਾਂ ਅੱਜ ਮੇਰੇ ਨਾਲ ਗੱਲਬਾਤ ਕਰਨ ਲਈ ਹੁਸ਼ਿਆਰਪੁਰ ਦੇ ਹਲਕਾ ਚੱਬੇਵਾਲ ਤੋਂ ਸਾਬਕਾ ਮੰਤਰੀ ਅਤੇ ਭਾਰਤੀ ਜਨਤਾ ਪਾਰਟੀ ਦੇ ਆਗੂ ਸਰਦਾਰ ਸੋਹਣ ਸਿੰਘ ਠੰਡਲ ਮੌਜੂਦ ਨੇ। ਸੋ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਲੰਮਾ ਸਮਾਂ ਇਹਨਾਂ ਵੱਲੋਂ ਜਿਹੜਾ ਬਤੀਤ ਕੀਤਾ ਗਿਆ, ਪਰੰਤੂ ਜੇਕਰ ਆਪਾਂ ਮੌਜੂਦਾ ਸਮੇਂ ਦੀ ਗੱਲ ਕਰੀਏ, ਭਾਵ ਹਲਕਾ ਚੱਬੇਵਾਲ ਦੀ ਗੱਲ ਕਰੀਏ, ਤਾਂ ਇੰਨੀ ਦਿਨੀ ਹਲਕਾ ਚੱਬੇਵਾਲ ਹੈ ਜਿਹੜਾ ਉਹ ਕਾਫੀ ਸੁਰਖੀਆਂ ਬਟੋਰ ਰਿਹਾ। ਗੱਲ ਕਰੀਏ ਚਾਹੇ ਆਪਾਂ ਨਜਾਇਜ਼ ਮਾਈਨਿੰਗ ਦੀ, ਚਾਹੇ ਗੱਲ ਕਰੀਏ ਹਲਕੇ ਦੇ ਪਿੰਡਾਂ ਦੇ ਵਿੱਚ ਲੋਕਾਂ ਨੂੰ ਵੰਡੇ ਜਾ ਰਹੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਤਹਿਤ ਚੈੱਕਾਂ ਦੀ, ਤਾਂ ਕਾਫੀ ਸਾਰੀਆਂ ਸੁਰਖੀਆਂ ਇਹ ਦੋਵੇਂ ਮਾਮਲੇ ਬਟੋਰ ਰਹੇ ਨੇ। ਗੱਲਬਾਤ ਕਰਦੇ ਹਾਂ। ਠੰਡਲ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਸਭ ਤੋਂ ਪਹਿਲਾਂ ਤਾਂ ਜੀ।
ਬਹੁਤ ਬਹੁਤ ਧੰਨਵਾਦ ਤੁਹਾਡੇ ਸਾਰਿਆਂ ਦਾ ਔਰ ਸਾਡੇ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ, ਤੁਸੀਂ ਅੱਜ ਮੈਨੂੰ ਟਾਈਮ ਦਿੱਤਾ ਗੱਲ ਕਰਨ ਦਾ।
ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਠੰਡਲ ਸਾਹਿਬ, ਇਹਨੇ ਦਿਨੀ ਹਲਕਾ ਚੱਬੇਵਾਲ ਕਾਫੀ ਸੁਰਖੀਆਂ ਬਟੋਰ ਰਿਹਾ। ਗੱਲ ਕਰ ਲਈਏ ਆਪਾਂ ਨਜਾਇਜ਼ ਮਾਈਨਿੰਗ ਦੀ ਗੱਲ ਕਰ ਲਈਏ ਜਾਂ ਆਪਾਂ ਪ੍ਰਧਾਨ ਮੰਤਰੀ ਆਵਾਸ ਯੋਜਨਾ ਤਹਿਤ ਜੋ ਪਿੰਡਾਂ ਦੇ ਵਿੱਚ ਵੰਡੇ ਜਾ ਰਹੇ ਨੇ, ਤਾਂ ਉਹਨਾਂ ਦੇ ਵਿੱਚ ਕਾਫੀ ਜਿਹੜਾ ਉਹ ਝਮੇਲਾ ਸਾਹਮਣੇ ਆ ਰਿਹਾ, ਗੜਬੜੀਆਂ ਸਾਹਮਣੇ ਆ ਰਹੀਆਂ ਨੇ ਜੀ।
ਦੇਖੋ ਕਸ਼ਯਪ ਜੀ, ਇਹ ਜਿਹੜਾ ਮਸਲਾ ਆ ਹਲਕਾ ਚੱਬੇਵਾਲ ਦਾ, ਇਹ ਮਸਲਾ ਪਿਛਲੇ ਤਿੰਨ ਚਾਰ ਸਾਲ ਤੋਂ ਨਿਰੰਤਰ ਚੱਲ ਰਿਹਾ। ਇਹ ਪਹਿਲਾ ਹਲਕਾ ਆ ਚੱਬੇਵਾਲ ਜਿਹਦੇ ਵਿੱਚ ਸਰਕਾਰ ਦੇ ਪੈਸਿਆਂ ਨੂੰ ਜਾਂ ਹਲਕੇ ਦੇ ਐਮ ਐਲ ਏ ਵੱਲੋਂ ਲੋਕਾਂ ਨੂੰ ਆਪਣੇ ਸਾਈਨ ਕਰਕੇ ਇੱਕ ਮਤਲਬ ਚਿੱਠੀਆਂ ਦੇ ਕੇ, ਸੈਂਕਸ਼ਨ ਲੈਟਰ ਦੇ ਕੇ, ਜਾਅਲੀ ਸਾਈਨ ਕਰਕੇ ਉਹ ਵੰਡੇ ਗਏ ਅਤੇ ਲੋਕਾਂ ਕੋਲੋਂ ਵੋਟਾਂ ਜਿਹੜੀਆਂ ਆ ਉਹ ਬਟੋਰ ਲਈਆਂ। ਪਰ ਨਾ ਤਾਂ ਲੋਕਾਂ ਨੂੰ ਪੈਸੇ ਮਿਲੇ, ਵੋਟਾਂ ਲੈ ਲਈਆਂ ਗਈਆਂ। ਬਾਅਦ ਵਿੱਚ ਲੋਕ ਕੁਝ ਚਿੱਠੀਆਂ ਲੈ ਕੇ ਦਫ਼ਤਰਾਂ ਦੇ ਵਿੱਚ ਗਏ, ਇਨਕੁਆਰੀਆਂ ਹੋਈਆਂ ਦੇ ਜਿਹਦੇ ਵਿੱਚ ਗੱਲ ਸਾਹਮਣੇ ਆਈ ਕਿ ਇਹ ਪੈਸੇ ਕਿਤੋਂ ਜਾਰੀ ਨਹੀਂ ਹੋਏ ਔਰ ਬੀ ਡੀ ਓ ਸਾਹਿਬ ਦੇ ਸਾਈਨ, ਐਮ ਐਲ ਏ ਸਾਹਿਬ ਨੇ ਆਪਣੇ ਸਾਈਨ ਕਰਕੇ ਉਹ ਚਿੱਠੀਆਂ ਜਿਹੜੀਆਂ ਸੈਂਕਸ਼ਨ ਲੈਟਰ ਵੰਡ ਕੇ ਅਤੇ ਲੋਕਾਂ ਨੂੰ ਗੁੰਮਰਾਹ ਕੀਤਾ। ਹਾਲਾਤ ਇੱਦਾਂ ਦੇ ਬਣੇ, ਸਰਕਾਰ ਆਮ ਆਦਮੀ ਪਾਰਟੀ ਦੀ ਬਣੀ, ਲੋਕਾਂ ਵਿੱਚ ਚਰਚਾ ਵੀ ਚੱਲੀ ਕਿ ਇਹ ਪਰਚਾ ਦਰਜ ਹੋਣ ਲੱਗਾ, ਕੁਛ ਹੋਰ ਗੱਲਾਂ ਹੋਣ ਲੱਗੀਆਂ, ਪਰ ਸਾਡੇ ਜਿਹੜੇ ਵਿਧਾਇਕ ਸੀ ਉਹਨਾਂ ਨੇ ਉਸ ਵੇਲੇ ਸਮੇਂ ਦੇ ਨਜ਼ਾਕਤ ਨੂੰ ਦੇਖ ਕੇ ਪਾਸਾ ਪਲਟਿਆ ਤੇ ਰੂਲਿੰਗ ਪਾਰਟੀ ਵਿੱਚ ਚਲੇ ਗਏ, ਟਿਕਟ ਵੀ ਲੈ ਲਈ ਤਾਂ ਪਰਚੇ ਦੇ ਵੀ ਫਾਈਲ ਜਿਹੜੀ ਆ ਉਹ ਠੱਪ ਹੋ ਗਈ। ਉਹ ਤੇ ਠੱਪ ਹੋ ਗਈ, ਪਰ ਇਹ ਜਿਹੜਾ ਕੰਮ ਸੀ ਉਹ ਠੱਪ ਨਹੀਂ ਹੋਇਆ, ਉਹ ਲਗਾਤਾਰ ਚੱਲਦਾ ਰਿਹਾ। ਹਲਕੇ ਦੇ ਵਿੱਚ ਚਿੱਠੀਆਂ ਤੋਂ ਬਾਅਦ ਫਿਰ ਚੈੱਕਾਂ ਦੀ ਗੱਲ ਆ ਗਈ, ਪੈਸਿਆਂ ਦੀ ਗੱਲ ਆ ਗਈ। ਜਿੰਨੀਆਂ ਵੀ ਇਲੈਕਸ਼ਨਾਂ ਹੋਈਆਂ, ਚਾਹੇ ਉਹ ਤੋਂ ਬਾਅਦ ਪਾਰਲੀਮੈਂਟ ਦੀ ਇਲੈਕਸ਼ਨ ਵੀ ਹੋਈ ਆ, ਬਾਈ ਇਲੈਕਸ਼ਨ ਵੀ ਹੋਈ ਆ, ਅਤੇ ਪਿੰਡਾਂ ਵਿੱਚ ਚਾਹੇ ਪੰਚਾਇਤਾਂ ਦੀ ਇਲੈਕਸ਼ਨ ਵੀ ਹੋਈ ਆ, ਵੋਟਾਂ ਕੋਡ ਲੱਗਿਆਂ ਦੇ ਵਿੱਚ ਵੀ ਲੋਕਾਂ ਨੂੰ ਜਿਹੜੇ ਆ ਉਹ ਚੈੱਕ ਅਤੇ ਚਿੱਠੀਆਂ ਜਿਹੜੀਆਂ ਉਹ ਵੰਡੀਆਂ ਜਾਂਦੀਆਂ ਰਹੀਆਂ। ਇਹਨਾਂ ਮਤਲਬ ਬਾਲੇ ਛੱਤਾਂ ਬਾਲੇ ਛੱਤਾਂ ਦੀ ਗੱਲ ਚੱਲਦੀ ਰਹੀ। ਇਹ ਬਾਲੇ ਛੱਤਾਂ ਵਾਲੀ ਸਕੀਮ ਜਿਹੜੀ ਆ ਪੰਜਾਬ ਵਿੱਚ ਕਿਤੇ ਉੱਧਰ ਹੋਰ ਪਾਸੇ ਨਜ਼ਰ ਨਹੀਂ ਆਈ।
ਮੈਂ ਇਹ ਗੱਲ ਤੇ ਆ ਰਿਹਾ ਸੀਗਾ, ਇਕੱਲਾ ਹਲਕਾ ਚੱਬੇਵਾਲ ਦੇ ਵਿੱਚ ਇਹ ਗੱਲਾਂ ਸਾਹਮਣੇ ਆ ਰਹੀਆਂ ਨੇ ਜੀ।
ਮੈਂ ਦੇਖੋ, ਮੈਂ ਉਹੀ ਮੈਂ ਗੱਲ ਦੇਖੋ, ਸਾਡੇ ਜਿਹੜਾ ਸਾਰੇ ਹੋਰ ਬਲਾਕ ਵੀ ਆ, ਇਕੱਲਾ ਗੜ੍ਹਸ਼ੰਕਰ ਬਲਾਕ ਵੀ ਸਾਡੇ ਕੋਲ ਆ, ਹਲਕਾ ਚੱਬੇਵਾਲ ਵਾ, ਹੁਸ਼ਿਆਰਪੁਰ ਵਾ, ਸ਼ਾਮ ਚੌਰਾਸੀ ਆ, ਕਿਸੇ ਹਲਕੇ ਦੇ ਵਿੱਚ ਵੀ ਕਿਸੇ ਨੁਮਾਇੰਦੇ ਨੇ ਵੀ ਇਹਦੇ ਤਹਿਤ ਲੋਕਾਂ ਨੂੰ ਪੈਸੇ ਨਹੀਂ ਦਿੱਤੇ। ਹਾਂ, ਸਕੀਮ ਜ਼ਰੂਰ ਹੈਗੀ। ਇਹ ਸਕੀਮ ਜਿਹੜੀ ਆ, ਜਿਹੜੀ ਦੇਸ਼ ਦੀ ਸੈਂਟਰ ਗੌਰਮੈਂਟ ਦਾ, ਉਹਦੀ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੀ ਸਕੀਮ ਆ, ਜਿਹਦੇ ਤਹਿਤ ਪੈਂਤੀ ਹਜ਼ਾਰ ਤੋਂ ਲੈ ਕੇ ਡੇਢ ਲੱਖ ਤੱਕ, ਇੱਕ ਲੱਖ ਸੱਠ ਹਜ਼ਾਰ ਤੱਕ, ਜੇ ਕਿਸੇ ਦਾ ਫੁੱਲ ਮਕਾਨ ਬਣਾਉਣਾ ਤਾਂ ਢਾਈ ਲੱਖ ਤੱਕ ਵੀ ਪੈਸੇ ਜਿਹੜੇ ਆ ਉਹ ਦਿੱਤੇ ਜਾ ਸਕਦੇ ਆ।
ਮਿਲਦੇ ਆ।
ਇਹ ਇੱਕ ਮਤਲਬ ਇਹੋ ਜਿਹੀ ਸਕੀਮ ਆ, ਪਰ ਇੱਥੇ ਸਕੀਮ ਨਹੀਂ ਚੱਲ ਰਹੀ। ਇੱਥੇ ਤਾਂ ਵੋਟਾਂ ਬਟੋਰਨ ਵਾਸਤੇ ਪਲੈਨਿੰਗ ਕੀਤੀ ਜਾਂਦੀ ਹੈ ਕਿ ਪਿੰਡਾਂ ਦੇ ਵਿੱਚ ਕਿਵੇਂ ਲੋਕਾਂ ਨੂੰ ਗੁੰਮਰਾਹ ਕੀਤਾ ਜਾਵੇ, ਉਹਨਾਂ ਦੇ ਫਾਰਮ ਭਰ ਕੇ ਉਹਨਾਂ ਨੂੰ ਦਸ ਦਸ ਹਜ਼ਾਰ, ਪੰਦਰਾਂ ਪੰਦਰਾਂ ਹਜ਼ਾਰ ਉਹ ਪਹਿਲਾਂ ਵੋਟਾਂ ਵੇਲੇ ਚਿੱਠੀਆਂ ਦੇਣੀਆਂ, ਫਿਰ ਚੈੱਕ ਦੇਣੇ, ਫਿਰ ਉਹ ਵੋਟਾਂ ਲੈ ਲੈਣੀਆਂ ਅਤੇ ਆਪਣਾ ਜਿਹੜਾ ਉੱਲੂ ਸਿੱਧਾ ਉਹ ਕਰਨਾ। ਸੋ ਮੈਂ ਇਸ ਕਰਕੇ ਤੁਹਾਡੀਆਂ ਇਹ ਪਹਿਲੀਆਂ ਵੀ ਇੰਟਰਵਿਊ ਮੈਂ ਦੇਖੀਆਂ ਔਰ ਅਸੀਂ ਸਾਰਾ ਕੁਛ ਇਹਦੇ ਬਾਰੇ ਮੈਂ ਥੋਰੋਲੀ ਦੇਖਿਆ ਪਿੰਡਾਂ ਦੇ ਵਿੱਚ। ਮੈਨੂੰ ਹੈਰਾਨਗੀ ਇਸ ਗੱਲ ਦੀ, ਮੈਨੂੰ ਲੋਕਾਂ ਨਾਲ ਨਹੀਂ ਕਿ ਲੋਕਾਂ ਨੂੰ ਪੈਸੇ ਕਿਉਂ ਮਿਲਦੇ ਆ, ਮੈਂ ਕਹਿੰਦਾ ਲੋਕਾਂ ਨਾਲ ਠੱਗੀ ਆ। ਦਸ ਹਜ਼ਾਰ ਲੋਕ ਕਿਉਂ ਲੈਣ? ਲੋਕ ਕਿਉਂ ਨਾ ਪੈਂਤੀ ਹਜ਼ਾਰ, ਪੰਜਾਹ ਹਜ਼ਾਰ, ਸੱਠ ਹਜ਼ਾਰ ਜਾਂ ਲੱਖ ਉਹਨਾਂ ਨੂੰ ਮਿਲੇ, ਤਾਂ ਕਿ ਜਿਹੜਾ ਬੰਦਾ ਜਿਹਦਾ ਗਰੀਬ ਦਾ ਘਰ ਡਿੱਗਿਆ ਆ, ਛੱਤ ਕੱਚੀ ਆ, ਬਾਕੀ ਬਾਲਿਆਂ ਵਾਲੀ ਛੱਤ ਆ, ਅਤੇ ਉਹ ਆਪਣਾ ਘਰ ਸਵਾਰ ਸਕੇ।
ਪਰ ਇੱਥੇ ਗਰੀਬਾਂ ਦੀ ਗੱਲ ਕਿਤੇ ਨਹੀਂ ਹੋ ਰਹੀ ਹੈ। ਦੇਖੋ, ਜਦੋਂ ਮੈਂ ਤੇ ਮੇਰੇ ਸੀਨੀਅਰ ਪੱਤਰਕਾਰ ਦੀਪਕ ਅਗਨੀਹੋਤਰੀ ਵੱਲੋਂ ਖੁਲਾਸਾ ਕੀਤਾ ਗਿਆ ਤੇ ਇੱਕ ਇਹ ਕੋਠੀ ਹੈ, ਇਹ ਮੈਨੂੰ ਲੱਗਦਾ ਕਰੋੜਾਂ ਦੀ ਲਾਗਤ ਦੀ ਕੋਠੀ ਹੋਏਗੀ, ਤਾਂ ਇਹ ਕੋਠੀ ਨੂੰ ਵੀ ਜਿਹੜਾ ਉਹ ਦਸ ਹਜ਼ਾਰ ਰੁਪਏ ਜਾਰੀ ਕੀਤੇ ਗਏ ਨੇ ਜੀ। ਗਰੀਬਾਂ ਦੀ ਤਾਂ ਗੱਲ ਕਿਤੇ ਰਹਿ ਹੀ ਨਹੀਂ ਗਈ।
ਨਹੀਂ, ਦੇਖੋ, ਇੱਕ ਦੀ ਗੱਲ ਨਹੀਂ ਜੀ, ਕਈ ਇੱਦਾਂ ਦੇ ਪਿੰਡ ਆ ਮੇਰੇ ਹਲਕੇ ਦੇ ਵਿੱਚ ਇਹ 'ਚ ਜਿੱਥੇ ਦੋ ਦੋ ਸੌ ਬੰਦੇ ਨੂੰ ਇਹ ਜਿਹੜੇ ਆ ਲਿਸਟ ਉਹਨਾਂ ਕੋਲ ਉਹ ਬਣੀ ਆ।
ਜੀ।
ਔਰ ਮੈਨੂੰ ਅਫਸੋਸ ਇਸ ਚੀਜ਼ ਦਾ ਆ ਕਿ ਜਿਨ੍ਹਾਂ ਬੰਦਿਆਂ ਨੂੰ ਇੱਕ ਵਾਰੀ ਪੈਸੇ ਮਿਲ ਗਏ, ਦੋ ਵਾਰੀ ਪੈਸੇ ਮਿਲ ਗਏ, ਕਿਸੇ ਨੇ ਇੱਕ ਸੀਮਿੰਟ ਦਾ ਬੋਰਾ ਵੀ ਉਸ 'ਚੋਂ ਨਹੀਂ ਖਰਚ ਕੀਤਾ। ਦੇਖੋ, ਹਜ਼ਾਰਾਂ ਦੀ ਗਿਣਤੀ ਵਿੱਚ ਪਿੰਡਾਂ 'ਚ ਇਹ ਲਾਭਪਾਤਰੀ ਆ। ਜਿੱਦਾਂ ਹੁਣ ਇਹ ਲਿਸਟ ਜਿਹੜੀ ਭਾਮ ਵਾਲੀ ਆ ਸੱਠ ਬੰਦਿਆਂ ਦੀ, ਇਹ ਤੋਂ ਪਹਿਲਾਂ ਤਿੰਨ ਚਾਰ ਵਾਰੀ ਉਸ ਲਿਸਟ ਹੋਰ ਬੰਦਿਆਂ ਨੂੰ ਵੀ ਮਿਲੇ ਆ।
ਜੀ।
ਜੇ ਢਾਈ ਤਿੰਨ ਸੌ ਬੰਦੇ ਨੂੰ ਇੱਕ ਪਿੰਡ ਦੇ ਵਿੱਚ ਪੈਸੇ ਮਿਲੇ ਆ, ਦਸ ਹਜ਼ਾਰ ਵੀ ਰੱਖ ਲਓ, ਪੰਦਰਾਂ ਹਜ਼ਾਰ ਰੱਖ ਲਓ, ਅਤੇ ਸਮਝ ਲਓ ਵੀ ਪੈਸਾ ਜਿਹੜਾ ਆ ਉਹ ਤਿੰਨ ਸਾਢੇ ਤਿੰਨ ਕਰੋੜ ਰੁਪਈਆ ਇੱਕ ਪਿੰਡ ਦੇ ਵਿੱਚ ਉਹ ਚਲੇ ਗਿਆ। ਪਰ ਉਹ ਪੈਸਾ ਲੱਗਾ ਕਿੱਥੇ? ਦੇਖਣ ਵਾਲੀ ਗੱਲ ਇਹ ਹੈ ਕਿ ਉਹ ਪੈਸੇ ਨਾਲ ਬਣਿਆ ਕੀ? ਕੀ ਕਿਸੇ ਦੀ ਛੱਤ ਬਣ ਗਈ, ਕੀ ਕਿਸੇ ਦਾ ਕੋਈ ਹੋਰ ਕੰਮ ਕੋਈ ਹੋ ਗਿਆ? ਉਹ ਤਾਂ ਹੋਇਆ ਨਹੀਂ।
ਮੈਂ ਇਹ ਇਸੇ ਗੱਲ ਤੇ ਆ ਰਿਹਾ ਜੀ, ਮਾਫੀ ਚਾਹੁੰਦਾ ਤੁਹਾਡਾ ਸਵਾਲ ਟੋਕ ਰਿਹਾ। ਅਹ ਜਦੋਂ ਜਿਵੇਂ ਕਿ ਮੈਂ ਪਹਿਲਾਂ ਵੀ ਦੱਸਿਆ, ਮੈਂ ਤੇ ਦੀਪਕ ਅਗਨੀਹੋਤਰੀ ਜੀ ਵੱਲੋਂ ਜਦੋਂ ਆਪਾਂ ਖਬਰ ਨਸ਼ਰ ਕਰਦੇ ਹਾਂ ਤਾਂ ਸਾਡੀ ਖਬਰ ਦੇ ਹੇਠਾਂ ਬਹੁਤ ਸਾਰੇ ਕਮੈਂਟ ਬਾਕਸ ਦੇ ਵਿੱਚ ਲੋਕਾਂ ਵੱਲੋਂ ਜਿਹੜੀ ਆਪਣੀ ਰਾਏ ਸਾਂਝੀ ਕੀਤੀ ਜਾਂਦੀ ਹੈ, ਜਿਨ੍ਹਾਂ ਦੇ ਮਤਲਬ ਕਿ ਬਾਲਿਆਂ ਵਾਲੀਆਂ ਛੱਤਾਂ ਵੀ ਜਿਹੜੀਆਂ ਡਿੱਗ ਚੁੱਕੀਆਂ, ਕਹਿੰਦੇ ਅਸੀਂ ਤਿੰਨ ਤਿੰਨ ਚਾਰ ਚਾਰ ਵਾਰੀ ਅਪਲਾਈ ਕਰ ਚੁੱਕੇ ਹਾਂ, ਸਾਡੇ ਤੱਕ ਅੱਜ ਤੱਕ ਕਿਸੇ ਨੇ ਨਹੀਂ ਪਹੁੰਚੀ ਪਹੁੰਚ ਕੀਤੀ, ਨਾ ਸਾਨੂੰ ਕਹਿੰਦੇ ਅੱਜ ਤੱਕ ਪੈਸੇ ਮਿਲੇ ਆ। ਸੋ ਉਹੀ ਜਵਾਬ ਤੁਹਾਡਾ ਹੈ ਕਿ ਗਰੀਬ ਤਾਂ ਅੱਜ ਵੀ ਵਾਂਝਾ ਹੈ ਜੀ।
ਦੇਖੋ, ਮੈਂ ਵੀ ਪਿੰਡਾਂ ਦੇ ਵਿੱਚ ਜਾਂਦਾ, ਮੈਨੂੰ ਵੀ ਲੋਕ ਮਿਲਦੇ ਆ। ਇੱਕ ਪਿੰਡ ਦੇ ਵਿੱਚ ਮੈਂ ਗਿਆ ਅਤੇ ਉੱਥੇ ਤਿੰਨ ਲੇਡੀਜ਼ ਮੇਰੇ ਕੋਲ ਆਈਆਂ, ਬਿਰਧ ਅਵਸਥਾ, ਕਈਆਂ ਦਾ ਕਈ ਉਹਨਾਂ ਦੇ ਹਸਬੈਂਡ ਵੀ ਹੈ ਨਹੀਂ, ਕੋਈ ਸਾਧਨ ਹੈ ਨਹੀਂ।
ਜੀ।
ਉਹ ਪਿੰਡ ਦਾ ਜਿਹੜਾ ਮੇਟ ਵਾ ਉਹਦੀਆਂ ਮਿੰਨਤਾਂ ਕਰਦੀਆਂ ਉਹ ਤੇ ਸਾਡਾ ਨਾਮ ਵੀ ਲਿਸਟ ਵਿੱਚ ਪਾ ਦੇ, ਸਾਨੂੰ ਵੀ ਪੈਸੇ ਮਿਲ ਜਾਣ। ਹੁਣ ਇਹਨੀ ਜ਼ਿਲ੍ਹੇ ਦੇਖਿਆ ਵੀ ਸਾਡੇ ਤੇ ਚਰਚਾ ਹੋਣ ਲੱਗ ਪਈ ਆ। ਹੁਣ ਮੇਟਾਂ ਦੀ ਡਿਊਟੀ ਲਾਤੀ ਜੀ, ਮੇਟ ਨੇ ਲਿਸਟ ਭੇਜੀ ਆ ਜੀ। ਮੇਟ ਨੂੰ ਹਾਲਾਂਕਿ ਇੰਟਰਸਟ ਲਿਸਟ ਪਹਿਲਾਂ ਜਾਂਦੀ ਆ ਵੀ ਇਹਨਾਂ ਇਹਨਾਂ ਦੀ ਫੋਟੋ ਖਿੱਚ ਕੇ ਭੇਜ। ਹੁਣ ਸਰਕਾਰ ਨੇ ਕਰ ਲਿਆ ਕਿ ਜਿਹਨਾਂ ਬੰਦੇ ਨੂੰ ਪੈਸੇ ਪਾਉਣੇ ਉਹਦੇ ਘਰ ਦੀ ਫੋਟੋ ਖਿੱਚ ਕੇ ਭੇਜੋ। ਮੇਟ ਫੋਟੋ ਖਿੱਚ ਕੇ ਭੇਜਦਾ, ਭੇਜਦਾ ਕਿਹਦੀ? ਜਿੱਥੇ ਪਸ਼ੂ ਬੰਨੇ ਉਹ ਬਰਾਂਡਿਆਂ ਦੀ, ਉਹ ਨਾਲ ਜਿਹੜੀ ਕੋਠੀ ਪਈ ਉਹਨਾਂ ਦੀ ਨਹੀਂ ਭੇਜਦਾ। ਜਿਹੜੇ ਬਾਕੀ ਜਿਹਨਾਂ ਦੇ ਬਾਲੇ ਛੱਤ ਆ ਢਹਿਣ ਵਾਲੇ ਆ, ਜਿਹਨਾਂ ਦਾ ਸੋਰਸ ਕੋਈ ਨਹੀਂ, ਉਹ ਮਗਰ ਮਗਰ ਫਿਰਦੇ ਆ। ਮੇਟ ਕਹਿੰਦਾ ਜੀ ਮੈਨੂੰ ਉੱਪਰੋਂ ਟੈਲੀਫੋਨ ਕਰਾ ਦਿਓ ਤਾਂ ਮੈਂ ਮੈਂ ਪਾ ਦਾਂਗਾ। ਨਹੀਂ ਪੈ ਰਿਹਾ। ਮੇਰਾ ਮਤਲਬ ਕਹਿਣ ਦਾ ਇਹ ਆ ਕਿ ਸਾਨੂੰ ਕੋਈ ਇਸ ਚੀਜ਼ ਦੇ ਵਿੱਚ ਕਿਸੇ ਨੇ ਹਲਕੇ ਦੇ ਲੋਕਾਂ ਨਾਲ ਕੋਈ ਦੁਸ਼ਮਣੀ ਨਹੀਂ। ਮੈਂ ਇਹ ਕਹਿ ਰਿਹਾ ਕਿ ਸਰਕਾਰ ਦਾ ਪੈਸਾ ਜਿਹੜਾ ਪ੍ਰਧਾਨ ਮੰਤਰੀ ਆਵਾਸ ਯੋਜਨਾ ਆ, ਉਹਦੇ ਤਹਿਤ ਤਾਂ ਬਾਕੀ ਸਟੇਟਾਂ ਦੇ ਵਿੱਚ ਬੀਜੇਪੀ ਸਰਕਾਰ ਨੇ ਬਿਲਡਿੰਗਾਂ ਘਰ ਬਣਾ ਬਣਾ ਦਿੱਤੇ ਆ ਲੋਕਾਂ ਨੂੰ, ਉੱਥੇ ਸਕੂਲ ਬਣਾ ਬਣਾ ਦਿੱਤੇ, ਸਭ ਕੁਝ ਦਿੱਤਾ ਉਹਨਾਂ ਨੂੰ, ਬਿਜਲੀ ਪਾਣੀ ਹਰ ਚੀਜ਼ ਦਿੱਤੀ ਆ। ਚਲੋ ਪੰਜਾਬ ਦੇ ਵਿੱਚ ਇਹ ਸਕੀਮ ਜਿਹੜੀ ਆ ਇਹ ਲਾਗੂ ਹੋਈ ਆ, ਇਹਦੇ ਵਿੱਚ ਇਹਨਾਂ ਨੇ ਉਹ ਸਕੀਮ ਬਿਲਕੁਲ ਪੂਰੀ ਲਾਗੂ ਨਹੀਂ ਕੀਤੀ। ਇਹਨਾਂ ਨੇ ਪਿਕ ਐਂਡ ਚੂਜ਼ ਦੀ ਗੱਲ ਕੀਤੀ ਆ, ਆਪਣੇ ਦੇਖਿਆ ਕਿ ਆਹ ਸਾਨੂੰ ਵੋਟਾਂ ਪਾਉਣ ਵਾਲੇ ਆ ਜਾਂ ਆਹ ਵੋਟਾਂ ਸਾਨੂੰ ਆ ਸਕਦੀਆਂ, ਉਹ ਉਹਨਾਂ ਨੂੰ ਲੈ ਕੇ ਉਹਨਾਂ ਨੂੰ ਪੈਸੇ ਵੰਡੇ ਆ, ਵੋਟਾਂ ਲਈਆਂ ਅਤੇ ਪੈਸਾ ਦੀ ਵਰਤੋਂ ਕਿਤੇ ਨਹੀਂ ਹੋਈ। ਇਸ ਕਰਕੇ ਇਹਦਾ ਅਸੀਂ ਮੈਂ ਅਫਸਰਾਂ ਨੂੰ ਵੀ ਰੌਲਾ ਪਾਇਆ, ਜੇ ਵੀਡੀਓ ਜਾ ਕੇ ਕਹਿੰਦੇ ਕਹਿੰਦੇ ਸਾਨੂੰ ਤਾਂ ਪਤਾ ਨਹੀਂ, ਉੱਪਰੋਂ ਸਭ ਕੁਝ ਹੁੰਦਾ। ਪਿੰਡਾਂ ਦੇ ਸਰਪੰਚਾਂ ਨੂੰ
ਪਰ ਪਰ ਠੰਡਾ ਸਾਹਿਬ, ਤੁਸੀਂ ਭਾਜਪਾ ਦੇ ਨਾਲ ਸੰਬੰਧ ਰੱਖਦੇ ਹੋ, ਪ੍ਰਧਾਨ ਮੰਤਰੀ ਭਾਵ ਕਿ ਸੈਂਟਰ ਦੇ ਪੈਸੇ ਦੀ ਦੁਰਵਰਤੋਂ ਹੋਈ ਹੈ, ਤੁਸੀਂ ਵੀ ਤਾਂ ਆਪਣੇ ਨਿੱਜ ਪਰਸਨਲ ਤੌਰ ਤੇ ਸੈਂਟਰ ਦੇ ਧਿਆਨ ਦੇ ਵਿੱਚ ਇਹ ਮਾਮਲਾ ਲਿਆ ਸਕਦੇ ਹੋ ਆਪਣੇ ਪੰਜਾਬ ਪ੍ਰਧਾਨ ਦੇ।
ਦੇਖੋ, ਇਹਦੇ ਬਾਰੇ ਮੈਂ ਗੱਲ ਕੀਤੀ ਹੈ ਅਤੇ ਮੈਂ ਬਹੁਤ ਜਲਦੀ ਦੁਬਾਰਾ ਫੇਰ ਇਸ ਦੇ ਬਾਰੇ ਇਸ ਮਸਲੇ 'ਤੇ ਗੱਲ ਕਰਨੀ ਚਾਹੁੰਦਾ ਕਿ ਇਹ ਪੈਸਾ ਇਕੱਲਾ ਇਹ ਇੰਦਰਾ ਇੱਕ ਆਪਣੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਵਾਲਾ ਨਹੀਂ ਖਰਾਬ ਹੋ ਰਿਹਾ, ਜਿਹੜੇ ਫਾਈਨੈਂਸ਼ੀਅਲ ਕਮਿਸ਼ਨ ਦੇ ਪੈਸੇ ਆ ਉਹਨਾਂ ਪੈਸਿਆਂ ਦੇ ਵੀ ਵੱਡੇ ਲੈਵਲ 'ਤੇ ਦੁਰਵਰਤੋਂ ਜਿਹੜੀ ਆ ਉਹ ਹਲਕੇ ਦੇ ਵਿੱਚ ਹੋ ਰਹੀ ਆ।
ਜੀ।
ਜਿਹੜਾ ਤੇਰ੍ਹਵਾਂ ਵਿੱਤ ਕਮਿਸ਼ਨ ਸੀ ਉਹ ਲੰਘ ਗਿਆ, ਚੌਦ੍ਹਵਾਂ ਲੰਘ ਗਿਆ, ਹੁਣ ਪੰਦਰ੍ਹਵਾਂ ਆ ਗਿਆ।
ਪੰਦਰਵੇਂ ਵਿੱਚ
ਤੁਸੀਂ ਦੇਖੋਗੇ ਕਿ ਜਿਹੜੇ ਪਿਛਲੇ ਸਮੇਂ ਵਿੱਚ ਇਲੈਕਸ਼ਨਾਂ ਤੋਂ ਪਹਿਲਾਂ ਦਸ ਮਹੀਨੇ ਇਹਨਾਂ ਨੇ ਪੰਚਾਇਤਾਂ ਭੰਗ ਕਰ ਰੱਖੀਆਂ, ਪੂਰੇ ਪੰਜਾਬ ਵਿੱਚ ਭੰਗ ਹੋਈਆਂ, ਪ੍ਰਬੰਧਕ ਲਾਤੇ।
ਜੀ।
ਇੱਕ ਵੀਡੀਓ ਦਫ਼ਤਰ ਦੇ ਵਿੱਚ ਜਿਹੜੇ ਆ ਉਹ ਸੱਤ ਅੱਠ ਤਾਂ ਬੰਦੇ ਆ ਸਟਾਫ ਦੇ, ਸਟਾਫ ਤਾਂ ਹੈ ਹੀ ਨਹੀਂ ਕੋਈ, ਪੰਚਾਇਤ ਕਿਤੇ ਪੰਚਾਇਤ ਅਫਸਰ ਹੈ ਨਹੀਂ, ਕਿਤੇ ਅਕਾਊਂਟੈਂਟ ਹੈ ਨਹੀਂ, ਕਿਤੇ ਵੀਡੀਓ ਹੈ ਨਹੀਂ। ਇਹਨਾਂ ਨੇ ਮਤਲਬ ਡੇਢ ਸੌ ਪਿੰਡ ਦਾ ਬਲਾਕ ਹੋਆ, ਕਿਤੇ ਕੋਈ ਲਾਤਾ, ਕਿਤੇ ਕੋਈ ਲਾਤਾ, ਔਰ ਸਾਰੇ ਇਨੀ ਜਿਹੜੇ ਪਿੰਡਾਂ ਦੀਆਂ ਪੰਚਾਇਤਾਂ ਆ ਉਹਨਾਂ ਦੀ ਪਾਵਰਾਂ ਇਨੀ ਵਿਡਰਾ ਕਰਕੇ ਆਪਣੇ ਹੱਥ ਵਿੱਚ ਲੈ ਲਈਆਂ। ਕਈ ਪੰਚਾਇਤਾਂ ਕੋਲ ਵੀਹ ਲੱਖ, ਪੱਚੀ ਲੱਖ, ਕਿਸੇ ਕੋਲ ਪੰਦਰਾਂ ਲੱਖ ਇੱਦਾਂ ਪੈਸੇ ਜਿਹੜੇ ਪੰਚਾਇਤਾਂ ਦੇ ਸੀਗੇ, ਜਿਹੜੇ ਹੁਣ ਅਸੀਂ ਚਾਹੁੰਦੇ ਹਾਂ ਕਿ ਉਹ ਲੋਕਾਂ ਕੋਲ ਆਉਣ, ਜਿਹੜੀ ਨਵੀਆਂ ਪੰਚਾਇਤਾਂ ਬਣੀਆਂ ਉਹਨਾਂ ਨੂੰ ਪਤਾ ਲੱਗੇ ਕਿ ਸਾਡੇ ਪਿੰਡ ਕੋਲ ਜਿਹੜੇ ਆ ਇੰਨੇ ਪੈਸੇ ਸੀਗੇ, ਅੱਜ ਇੰਨੇ ਆ, ਜੇ ਵਿੱਚੋਂ ਲੱਗੇ ਆ ਤਾਂ ਕਿੱਥੇ ਲੱਗੇ ਆ, ਕਿੰਨ ਲਾਏ ਆ, ਉਹਦਾ ਮਤਾ ਕਿੰਨ ਪਾਇਆ, ਉਹਦੀ ਕੀ ਕੀ ਹੋਇਆ। ਔਰ ਤਿੰਨ ਮਹੀਨੇ ਤਾਂ ਨਵੀਆਂ ਪੰਚਾਇਤਾਂ ਨੂੰ ਚਾਰਜ ਨਹੀਂ ਦਿੱਤੇ ਗਏ। ਜਦੋਂ ਰੌਲਾ ਰੌਲਾ ਪੈਣ ਲੱਗਾ ਚਾਰਜ ਦਿੱਤੇ ਗਏ। ਅੱਜ ਜਿਹੜੀ ਉਹਨਾਂ ਦੀਆਂ ਅਕਾਊਂਟਸ ਦੀਆਂ ਬੁੱਕਾਂ ਆ ਉਹ ਕਿਸੇ ਪੰਚਾਇਤ ਨੂੰ ਨਹੀਂ ਦਿੱਤੀਆਂ। ਉਹ ਸੈਕਟਰੀ ਆਪਣੀ ਜੇਬਾਂ ਵਿੱਚ ਪਾਈ ਫਿਰਦੇ ਆ ਔਰ ਸੈਕਟਰੀ ਜਦੋਂ ਮਰਜ਼ੀ ਚਿੱਤ ਕਰਦਾ ਪੈਸੇ ਕਢਾਈ ਜਾਂਦੇ ਆ। ਅੱਜ ਮਾਲਪੁਰ ਦੀ ਕਿੰਨੀ ਖਬਰ ਲਾਈ ਤੁਸੀਂ ਸਾਰਿਆਂ ਨੇ, ਮਿਹਨਤ ਕੀਤੀ। ਉਹ ਬੰਦਾ ਮੈਂ ਮੈਨੂੰ ਹੈਰਾਨਗੀ ਹੋ ਰਹੀ ਆ ਕਿ ਇੱਕ ਸ਼ਖਸ ਇੱਕ ਬਲਾਕ ਚੋਂ ਨਹੀਂ, ਉਹ ਮਾਲਪੁਰ, ਹੁਸ਼ਿਆਰਪੁਰ, ਤਲਵਾੜਾ ਔਰ ਉਹ ਤੋਂ ਬਾਅਦ ਹਾਜੀਪੁਰ, ਔਰ ਇਹ ਤੋਂ ਪਹਿਲਾਂ ਜਿਹੜੀ ਬੈਕ ਹਿਸਟਰੀ ਜਿਹੜੀ ਆ, ਉਹ ਜਿਹੜੇ ਗੁਰਦਾਸਪੁਰ ਦੀ ਗੱਲ ਕਰਦੇ ਆ, ਜਿੱਥੋਂ ਉਹਨੂੰ ਕੱਢਿਆ ਇਸ ਕਰਕੇ ਕਿ ਉੱਥੇ ਕੋਈ ਬਲਾਕ ਨਹੀਂ ਉਹਨੂੰ ਛੱਡਿਆ।
ਗੁਰਦਾਸਪੁਰ ਜੀ,
ਉਹ ਸੋਨੇ ਦਾ ਆਂਡਾ ਦੇਣ ਵਾਲੀ ਮੁਰਗੀ ਲਿਆ ਕੇ ਇੱਥੇ ਲਾਤੀ। ਉਹਨੇ ਕਿਤੇ ਕਿਸੇ ਪੰਚਾਇਤ ਦਾ ਦਸ ਲੱਖ ਕਢਾ ਲਿਆ, ਕਿਸੇ ਦਾ ਕਿੰਨਾ ਕਢਾ ਲਿਆ। ਉਹ ਮਾਲਪੁਰ ਬਲਾਕ ਦਾ ਦੋ ਕਰੋੜ ਰੁਪਈਆ ਜਿਹੜਾ ਬਲਾਕ ਦੇ ਵਿੱਚ ਪਿਆ ਸੀਗਾ, ਉਹਦੇ ਵਿੱਚ ਇੱਕ ਕਰੋੜ ਰੁਪਈਆ ਸਿੱਧਾ ਸਿੱਧਾ ਕਢਾ ਲਿਆ। ਔਰ ਪੈਸੇ ਜਿਹੜੇ ਗਏ ਆ, ਔਰ ਇੱਥੇ ਹੁਣ ਲੋਕਾਂ ਨੂੰ ਕਿਹਦਾ ਪਤਾ ਨਹੀਂ ਲੱਗਦਾ। ਪੈਸੇ ਜਿਹੜਾ ਠੇਕੇਦਾਰ ਚੁਣਿਆ ਗਿਆ, ਉਹ ਲੋਕਲ ਵੀ ਆਮ ਆਦਮੀ ਪਾਰਟੀ ਦਾ ਜਿਹੜਾ ਐਮ ਐਲ ਏ ਆ, ਉਹਦਾ ਨਜ਼ਦੀਕੀ ਬੰਦਾ ਆ, ਜਿਹਨੂੰ ਜਿਹਨੂੰ ਉਹ ਚੈੱਕ ਆਏ ਆ। ਇਨਕੁਆਰੀਆਂ ਅਸੀਂ ਮਿਲੇ ਆ, ਅਸੀਂ ਪ੍ਰੈਸ ਵਿੱਚ ਵੀ ਗਏ ਆ, ਅਫਸਰਾਂ ਨੂੰ ਵੀ ਕਿਹਾ। ਉਹ ਇਨਕੁਆਰੀ ਕਦੇ ਏ ਡੀ ਸੀ ਨੂੰ ਮਾਰਕ ਕਰਤੀ, ਕਦੇ ਜਿਹੜੀ ਆ ਸੈਕਟਰੀ ਜ਼ਿਲ੍ਹਾ ਪ੍ਰੀਸ਼ਦ ਨੂੰ ਮਾਰਕ ਕਰਤੀ, ਕਦੇ ਹੁਣ ਕਿਸੇ ਹੋਰ ਇੰਸਪੈਕਟਰ ਨੂੰ ਮਾਰਕ ਕਰਤੀ। ਉਹ ਜਿਹੜੀ ਆ ਉਹਨੂੰ ਵੱਟੇ ਖਾਟੇ ਪਾਉਣ ਦੇ ਲਈ ਸਾਰੀ ਗੱਲ ਚੱਲ ਰਹੀ ਹੈ, ਕਿਉਂਕਿ ਇਹਦੇ ਵਿੱਚ ਸਾਰੇ ਨੰਗੇ ਆ। ਸਾਨੂੰ ਪਤਾ ਉਹ ਪੈਸੇ ਦੀ ਵਰਤੋਂ ਕਿੱਦਾਂ ਹੋਈ ਹੈ, ਕਿੱਥੇ ਤੱਕ ਉਹ ਪੈਸਾ ਗਿਆ। ਇਹ ਅੱਜ ਸਾਰੀਆਂ ਗੱਲਾਂ ਨੰਗੀਆਂ ਜਿਹੜੀਆਂ ਹੋ ਰਹੀਆਂ।
ਪਰ ਪਰ ਸਵਾਲ ਤਾਂ ਠੰਡਲ ਸਾਹਿਬ ਇਹ ਹੈ, ਚਾਹੇ ਆਪਾਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਸੈਂਕਸ਼ਨ ਲੈਟਰ ਵਾਲੀ ਗੱਲ ਕਰ ਲਈਏ, ਡਾਕਟਰ ਰਾਜਕੁਮਾਰ ਚੱਬੇਵਾਲ ਵਿਵਾਦਾਂ ਦੇ ਵਿੱਚ ਰਹੇ ਆ, ਇੱਥੋਂ ਤੱਕ ਵਿਵਾਦ ਰਹੇ ਨੇ ਕਿ ਵਿਜੀਲੈਂਸ ਹੋ ਸਕਦਾ ਕਿ ਉਹਨਾਂ ਨੂੰ ਗ੍ਰਿਫਤਾਰ ਕਰ ਲੈਂਦੀ, ਉਹ ਪਹਿਲਾਂ ਹੀ ਮਾਣਯੋਗ ਅਦਾਲਤ ਦੇ ਵਿੱਚੋਂ ਜਿਹੜੀ ਇੱਕ ਐਂਟੀਸਪੇਟਰੀ ਬੇਲ ਤੇ ਆ ਜਾਂਦੇ ਨੇ। ਉਸ ਤੋਂ ਬਾਅਦ ਸਰਕਾਰ ਬਣਦੀ ਹੈ, ਉਹ ਜਿੱਤ, ਮਾਫੀ ਚਾਹੁੰਦਾ, ਉਹ ਜਿੱਤਦੇ ਵੀ ਨੇ। ਉਸ ਤੋਂ ਬਾਅਦ ਬੀਡੀਪੀਓ ਵਾਲਾ ਜਿਹੜਾ ਘਪਲਾ ਸਾਹਮਣੇ ਆਉਂਦਾ ਹੈ ਮਾਲਪੁਰ ਬਲਾਕ ਦਾ ਇੱਕ ਤਕਰੀਬਨ ਇੱਕ ਕਰੋੜ ਰੁਪਏ ਦਾ, ਹੁਣ ਆਹ ਬਾਲਿਆਂ ਵਾਲੀ ਗੱਲ, ਇਹ ਮਤਲਬ ਕਿ ਸਾਰਾ ਇਹ ਮਾਮਲੇ ਜਾਂ ਸਾਰੇ ਘੁਟਾਲੇ ਹਲਕਾ ਚੱਬੇਵਾਲ ਦੇ ਵਿੱਚ ਹੀ ਕਿਉਂ ਵਾਪਰ ਰਹੇ ਨੇ, ਇੱਥੋਂ ਹੀ ਕਿਉਂ ਸਾਹਮਣੇ ਆ ਰਹੇ ਨੇ ਜੀ?
ਦੇਖੋ, ਉਹਨਾਂ ਨੂੰ ਪਤਾ ਲੱਗ ਗਿਆ ਸਰਕਾਰ ਦੇ ਵਿੱਚ ਉਹ ਆ, ਗੱਲ ਕਿੱਥੇ ਕਰਨੀ ਹੈ, ਜਦ ਕੁੱਤੀ ਤਾਂ ਚੋਰਾਂ ਨਾਲ ਰਲ ਜਾਏ।
ਚੋਰਾਂ ਨਾਲ।
ਇਹ ਤਾਂ ਸਾਰੇ ਇਸ ਦੂਜੇ ਦੇ ਵਿੱਚ ਨੰਗੇ ਆ। ਇਹ ਪੰਜਾਬ ਦਾ ਪੈਸਾ ਪੰਜਾਬ 'ਚ ਥੋੜ੍ਹਾ ਟਿਕ ਰਿਹਾ, ਇਹ ਤਾਂ ਗਾਂਹ ਤੱਕ ਜਾ ਰਿਹਾ। ਕਿ ਉੱਥੇ ਇਲੈਕਸ਼ਨ ਆ ਉੱਥੇ ਪੈਸਾ ਜਾ ਰਿਹਾ, ਉੱਥੇ ਇਲੈਕਸ਼ਨ ਉੱਥੇ ਪੈਸਾ ਜਾ ਰਿਹਾ। ਉਹ ਸਾਰਾ ਕੰਮ ਇਹ ਸਾਡੀ ਨਿਗਾਹ ਦੇ ਵਿੱਚ ਆ ਜੋ ਕੁਝ ਹੋ ਰਿਹਾ। ਇਹ ਤੁਸੀਂ ਦੇਖਿਓ ਜਿਸ ਵੇਲੇ ਪਲੰਦੇ ਖੁੱਲ੍ਹਣੇ ਆ ਨਾ, ਇਹ ਬਹੁਤ ਵੱਡੇ ਲੈਵਲ 'ਤੇ ਖੁੱਲ੍ਹਣੇ ਆ। ਜੋ ਫਾਈਨੈਂਸ਼ੀਅਲ ਕਮਿਸ਼ਨ ਦੇ ਪੈਸੇ ਜਿਹੜੇ ਆ, ਚੌਦ੍ਹਵੇਂ ਵਿੱਤ ਕਮਿਸ਼ਨ ਦੇ ਆ। ਦੇਖੋ, ਭਗਵੰਤ ਮਾਨ ਰੌਲੀ ਪਾਈ ਜਾਂਦਾ ਕਿ ਸਾਨੂੰ ਜੀ ਸੈਂਟਰ ਪੈਸੇ ਨਹੀਂ ਦਿੰਦਾ, ਪੈਸੇ ਨਹੀਂ ਦਿੰਦਾ। ਕੋਈ ਪੈਸਾ ਕੋਈ ਵੀ ਦੇਵੇ, ਕਿਸੇ ਡਿਪਾਰਟਮੈਂਟ ਦਾ ਪੈਸਾ ਵੀ ਆਵੇ, ਉਹ ਪੈਸੇ ਦੀ ਲੇਖਾ ਜੋਖਾ ਹੁੰਦਾ, ਪੁੱਛ ਪੜਤਾਲ ਹੁੰਦੀ ਆ। ਜਿਹੜੇ ਪੈਸੇ ਪਹਿਲਾਂ ਪੰਚਾਇਤਾਂ ਨੂੰ ਆਏ ਆ ਜਾਂ ਪੰਚਾਇਤਾਂ ਕੋਲ ਅੱਜ ਪਏ ਆ, ਉਹਦਾ ਹਿਸਾਬ ਕਿਤਾਬ ਕਿਉਂ ਨਹੀਂ ਦਿੰਦੀ ਸਰਕਾਰ? ਇਹ ਇਹ ਦੇਵੇ ਹਿਸਾਬ ਕਿਤਾਬ ਤਾਂ ਅਗਲੇ ਜਿਹੜੇ ਪੈਸੇ ਉਹ ਵੀ ਲਵੇ। ਪਹਿਲਾਂ ਦਾ ਹਿਸਾਬ ਨਹੀਂ ਆ ਰਿਹਾ।
ਜੋ ਕਿਸੇ ਦੇ ਮਨ ਮਰਜ਼ੀ ਨਾਲ ਕਿਸੇ ਨੇ, ਦੇਖੋ ਪੰਜਾਬ ਦੇ ਅੱਜ ਜਿੱਥੇ ਬਾਈ ਇਲੈਕਸ਼ਨਾਂ ਹੋਈਆਂ, ਉੱਥੇ ਐਮ ਐਲ ਏ ਨੇ ਪੈਸੇ ਬਾਈ ਚੈੱਕ ਜ਼ਰੂਰ ਲੋਕਾਂ ਨੂੰ ਨਜ਼ਰ ਆਏ ਆ ਵੀ ਬਾਈ ਚੈੱਕ ਪੈਸੇ ਦਿੱਤੇ ਆ। ਕੋਈ ਪੰਜਾਬ ਦੇ ਵਿੱਚ ਜਿਹੜਾ ਐਮ ਐਲ ਏ ਆ, ਤਿੰਨ ਸਾਲ ਹੋ ਗਏ, ਇਹ ਪੰਚਾਇਤਾਂ ਨੂੰ ਮੈਂ ਨਹੀਂ ਦੇਖਿਆ ਓਪਨਲੀ ਚੈੱਕ ਦਿੰਦਾ ਪਬਲਿਕਲੀ, ਅੱਜ ਲਓ ਚੈੱਕ ਪੰਜ ਲੱਖ ਦਾ, ਆਹ ਲਓ ਦਸ ਲੱਖ ਦਾ, ਕਿਉਂਕਿ ਪੈਸੇ ਨਹੀਂ ਆਏ। ਇਹਦੇ ਰੋਈ ਜਾਂਦੇ ਆ ਪੈਸਿਆਂ ਤੋਂ। ਔਰ ਪੈਸੇ ਆਉਂਦੇ ਆ ਜਿਹੜੇ ਆ ਸੈਂਟਰ ਗੌਰਮੈਂਟ ਦੇ, ਉਹ ਡਾਇਰੈਕਟ ਖਾਤਿਆਂ ਵਿੱਚ ਆਉਂਦੇ ਆ। ਉਹਨੂੰ ਉਹਨਾਂ ਪੈਸਿਆਂ ਨੂੰ ਕਾਬੂ ਕਰਨ ਲਈ ਇਹਦੀ ਪੰਚਾਇਤਾਂ ਵੀ ਭੰਗ ਕੀਤੀਆਂ, ਇਹਦੀ ਪ੍ਰਬੰਧਕ ਲਾਏ, ਇਹਦੀ ਮਨਮਰਜ਼ੀ ਦੇ ਪੈਸੇ ਕਢਾ ਕੇ ਉਹਨਾਂ ਨੂੰ ਆਹ ਸੜਕ 'ਤੇ ਲਾ ਦਿਓ, ਉਹ ਉੱਥੇ ਲਾ ਦਿਓ, ਉੱਥੇ ਲਾ ਦਿਓ, ਸਾਰਾ ਕੁਝ ਘਾਲਾ ਮਾਲਾ ਜਿਹੜਾ ਆ ਉਹ ਕੀਤਾ ਜਾ ਰਿਹਾ। ਸੋ ਮੈਂ ਸਮਝਦਾ ਕਿ ਤੁਸੀਂ ਬੜੀ ਇਹਦੇ ਵਿੱਚ ਮਿਹਨਤ ਕੀਤੀ ਆ ਔਰ ਇਹ ਗੱਲ ਅੱਜ ਇਕੱਲੇ ਇਕੱਲੇ ਲੋਕਾਂ ਦੇ ਜਿਹੜੀ ਜ਼ੁਬਾਨ 'ਤੇ ਆ ਕਿ ਹਲਕਾ ਚੱਬੇਵਾਲ ਦੇ ਵਿੱਚ ਕਿਸ ਤਰੀਕੇ ਦੇ ਨਾਲ ਜਿਹੜੀ ਇਹ ਪੈਸਿਆਂ ਦੀ ਦੁਰਵਰਤੋਂ ਹੋ ਰਹੀ ਆ, ਕਿੱਥੇ ਕਿੱਥੇ ਪੈਸੇ ਜਿਹੜੇ ਆ ਉਹ ਮਿਸਯੂਜ਼ ਕੀਤੇ ਆ। ਔਰ ਨਾਲ ਨਾਲ ਜਿਹੜੀ ਗੱਲ ਆਉਂਦੀ ਆ ਮਾਈਨਿੰਗ ਦੀ, ਮੈਂ ਉਹ ਵੀ ਦੱਸਣੀ ਚਾਹੁੰਦਾ ਕਿ ਮਾਈਨਿੰਗ ਲਗਾਤਾਰ ਹਲਕੇ ਦੇ ਵਿੱਚ ਬੰਦ ਨਹੀਂ ਹੋਈ, ਇਹ ਲਗਾਤਾਰ ਚੱਲਦੀ ਆ।
ਜੀ
ਔਰ ਜੇ ਕੋਈ ਪਹਿਲਾਂ ਟਰਾਲੀਆਂ ਵਾਲੇ ਦੀ ਗੱਲ ਸੀਗੀ, ਜਿਹੜਾ ਨਹੀਂ ਵੀ ਦੂਜੇ ਕੰਮ ਕਰਦੇ ਦੂਜੇ ਦੀ, ਤਾਂ ਪੁਲਿਸ ਦੀ ਮਦਦ ਨਾਲ ਪੁਲਿਸ ਵਾਲਿਆਂ ਨੂੰ ਭੇਜ ਕੇ ਵੀ ਇੰਨੇ ਮਹੀਨਾ ਭਰ ਨਹੀਂ ਤਾਂ ਤੇ ਟਰਾਲੀ ਅੰਦਰ ਦੇ ਦਿਆਂਗੇ। ਉਹ ਕੀ ਕੁਛ ਨਹੀਂ ਹੁੰਦਾ, ਉਹ ਜਿਹੜਾ ਹਰ ਪਾਸੇ ਜਿਹੜਾ ਉਹ ਚੱਲਦਾ। ਸੋ ਮੈਂ ਸਮਝਦਾ ਕਿ ਭਗਵੰਤ ਮਾਨ ਸਰਕਾਰ ਉਹ ਇਸ ਗੱਲ ਦੇ ਵਿੱਚ ਬਿਲਕੁਲ ਕਾਮਯਾਬ ਨਹੀਂ ਹੋਈ ਵੀ ਅਸੀਂ ਭ੍ਰਿਸ਼ਟਾਚਾਰ ਰੋਕਾਂਗੇ ਜੀ, ਅਸੀਂ ਮਾਈਨਿੰਗ ਬੰਦ ਕਰਾਂਗੇ, ਅਸੀਂ ਨਸ਼ੇ ਬੰਦ ਕਰਾਂਗੇ। ਅੱਜ ਹਰ ਪਾਸੇ ਜਿਹੜਾ ਆ ਉਹ ਸਰਕਾਰ ਫੇਲ ਹੋਈ ਆ ਅਤੇ ਚੱਬੇਵਾਲ ਜਿਹੜਾ ਆ ਇਹ ਵੀ ਉਸੇ ਸਰਕਾਰ ਦਾ ਪਾਰਟ ਵਾ। ਅਤੇ ਉਹ ਮੈਂ ਸਮਝਦਾ ਕਿ ਆਪਾਂ ਲੱਗੇ ਹੋਏ ਆ, ਯਤਨ ਕਰਾਂਗੇ ਜਿਹੜਾ ਸੈਂਟਰ ਦਾ।
ਪਰ ਠੰਡ ਠੰਡਾ ਸਾਹਿਬ, ਤੁਸੀਂ ਕਹਿੰਦੇ ਸਾਰੇ ਮਾਮਲੇ, ਚਾਹੇ ਉਹ ਨਜਾਇਜ਼ ਮਾਈਨਿੰਗ ਹੈ ਜਾਂ ਹੋਰ ਵੀ ਇਲੀਗਲ ਜਿਹੜੇ ਕੰਮ ਹੋ ਰਹੇ ਨੇ, ਕਰਪਸ਼ਨ ਹੋ ਰਹੀ ਹੈ, ਤੁਹਾਡੇ ਧਿਆਨ ਦੇ ਵਿੱਚ ਹੈ, ਫਿਰ ਭਾਜਪਾ ਜਿਹੜੀ ਉਹ ਗੂੜੀ ਨੀਂਦੇ ਕਿਉਂ ਸੁੱਤੀ ਹੋਈ ਹੈ? ਤੁਹਾਡੀ ਵੀ ਕੋਈ ਕੋਈ ਬਹੁਤੀ ਵਧੀਆ ਕਾਰਗੁਜ਼ਾਰੀ ਹੈ ਹਲਕਾ ਚੱਬੇਵਾਲ ਦੇ ਵਿੱਚ ਨਜ਼ਰ ਨਹੀਂ ਆ ਰਹੀ। ਤੁਹਾਨੂੰ ਪਤਾ ਹੈ ਤਾਂ ਤੁਸੀਂ ਕਿਉਂ ਨਹੀਂ ਵਿਰੋਧੀ ਧਿਰ ਵਜੋਂ ਵਧੀਆ ਭੂਮਿਕਾ ਨਿਭਾ ਰਹੇ ਜੀ? ਲੋਕਾਂ ਦੇ ਵਿੱਚ ਤਾਂ ਇਸ ਗੱਲ ਦੀ ਵੀ ਚਰਚਾ ਹੋ ਰਹੀ ਹੈ ਜੀ।
ਦੇਖੋ, ਚਰਚਾ ਜਿਹੜੀ ਆ ਇਹਦਾ ਮਤਲਬ ਜੇ ਮੈਂ ਥੋੜ੍ਹਾ ਜਿਹਾ ਘੱਟ ਘੁੰਮਦਾ, ਇਹਦਾ ਮਤਲਬ ਇਹ ਨਹੀਂ ਕਿ ਮੈਂ ਅੱਖਾਂ ਮੀਟ ਕੇ ਬੈਠਾ। ਮੈਨੂੰ ਪਤਾ ਆ, ਮੈਂ ਕਹਿੰਦਾ ਚਰਮ ਸੀਮਾ ਤੱਕ ਪਹੁੰਚੇ ਜਾਵੇ ਗੱਲ, ਇਹ ਜਿੰਨਾ ਕੁਛ ਇਹਨੇ ਕਰਨਾ ਨਾ, ਇਹ ਗੱਲ ਪਹੁੰਚੇ ਜਾਵੇ, ਫਿਰ ਇੱਕੋ ਵਾਰੀ ਸਾਰੀ ਗੱਲ ਕਰ ਲਈਏ ਵੀ ਇਹਦੇ ਇਹਦੇ ਨਾਲ ਹੋਰ ਵੀ ਗੱਲਾਂ ਹਾਲੇ ਹੈਗੀਆਂ ਜਿਹੜੀਆਂ ਤੁਹਾਡੇ ਸਾਹਮਣੇ ਆ ਆ ਜਾਣਗੀਆਂ।
ਜੀ
ਸੋ ਇਸ ਕਰਕੇ ਹਾਲੇ ਤਾਂ ਇਹ ਜਿਹੜੇ ਆ ਪੈਸਿਆਂ ਦੇ ਫੰਡਾਂ ਦੀ, ਪੰਚਾਇਤਾਂ ਦੀਆਂ ਦੀ ਗੱਲ ਵਾ, ਕਿਵੇਂ ਪੰਚਾਇਤਾਂ ਦੇ ਵਿੱਚ ਪਿੰਡਾਂ ਦੇ ਵਿੱਚ ਹੋ ਹੋ ਰਿਹਾ, ਕਿਵੇਂ ਪੰਚਾਇਤਾਂ ਇਲੈਕਸ਼ਨਾਂ ਦੇ ਵਿੱਚ ਇੱਕ ਇੱਕ ਵੋਟ 'ਤੇ ਆਪਣੇ ਹਰਿਓ ਸਰਪੰਚ ਜਿਤਾਏ ਆ, ਕਿਵੇਂ ਜਿਹੜੇ ਦੂਜੇ ਪ ਸਰਪੰਚ ਆ ਉਹਨਾਂ ਨੂੰ ਕੰਮ ਨਹੀਂ ਕੀਤਾ, ਉਹਨਾਂ ਕੋਲ ਪੰਚ ਨਹੀਂ ਉਹਨਾਂ ਦੇ ਨਾਲ ਜਾਣ ਦਿੱਤੇ ਜਾ ਰਿਹਾ। ਗੱਲ ਕੀ ਆ ਕਿ ਜਿਹੜਾ ਪੰਚਾਇਤੀ ਜਿਹੜਾ ਸਭ ਤੋਂ ਪਹਿਲਾਂ ਇਕਾਈ ਆ ਡੈਮੋਕ੍ਰੇਸੀ ਦੀ, ਉਹ ਪੰਚਾਇਤਾਂ ਆ, ਪੰਚਾਇਤੀ ਰਾਜ ਆ, ਉਹਨੂੰ ਤਾਂ ਖਤਮ ਕਰ ਦਿੱਤਾ।
ਬਿਲਕੁਲ ਜੀ।
ਨਾ ਨਾ ਪੰਚਾਇਤਾਂ ਇਲੈਕਸ਼ਨਾਂ ਦੇ ਵਿੱਚ ਕੋਈ ਇਲੈਕਸ਼ਨ ਥੋੜ੍ਹਾ ਹੋਈਆਂ। ਵੋਟਾਂ ਉਹਨੇ ਗਿਣ ਕੇ, ਆਹ ਲਓ ਜੀ, ਆਹ ਪੰਚ ਜਿੱਤ ਗਿਆ, ਆਹ ਸਰਪੰਚ ਜਿੱਤ ਗਿਆ, ਦਸ ਪਹਿਲਾਂ ਕਰਾ ਲਏ, ਬੰਦੇ ਬਾਹਰ ਕੱਢਤੇ। ਕਿਸੇ ਦੀ ਕੋਈ ਸੁਣਵਾਈ ਨਹੀਂ ਹੋਈ ਪੰਚਾਇਤਾਂ ਦੇ ਵਿੱਚ। ਔਰ ਧੱਕੇ ਨਾਲ ਤੁਸੀਂ ਹੈਰਾਨ ਹੋਵੋਗੇ, ਉਹ ਤੋਂ ਬਾਅਦ ਕੁਝ ਸ਼ਹਿਰਾਂ ਦੇ ਇਲੈਕਸ਼ਨਾਂ ਹੋਈਆਂ ਜਿੱਥੇ ਉਹ ਕਾਂਗਰਸ ਦੇ ਮੈਜੋਰਟੀ ਕਾਂਗਰਸ ਦੀ ਸਾਹਮਣੇ ਬੈਠੇ ਆ ਐਮਸੀ, ਪ੍ਰਧਾਨ ਝਾੜੂ ਵਾਲਿਆਂ ਦਾ ਬਣ ਰਿਹਾ ਆ। ਆ ਕੱਲ੍ਹ ਬਠਿੰਡੇ ਪਰਸੋਂ ਕੀ ਹੋਇਆ? ਜਿਨ੍ਹਾਂ ਦੇ ਸੱਤ ਸੱਤ ਮੈਂਬਰ ਆ ਉਹ ਪ੍ਰਧਾਨ ਬਣਾਉਣ ਡਏ, ਉਹ ਜਿਹਨਾਂ ਦੇ ਚਾਲੀ ਮੈਂਬਰ ਆ ਉਹ ਬਾਹਰ ਬੈਠੇ ਆ, ਉਹਨਾਂ ਪ੍ਰਧਾਨ ਨਹੀਂ ਬਣ ਰਿਹਾ। ਇਸ ਕਰਕੇ ਇਹ ਸਰਕਾਰ ਨੇ ਤਾਂ ਡੈਮੋਕ੍ਰੇਸੀ ਸਿਸਟਮ ਜਿਹੜਾ ਹੈ ਬਿਲਕੁਲ ਤਹਿਸ ਨਹਿਸ ਕਰਤਾ, ਤਬਾਹ ਕਰਤਾ। ਅੱਜ ਇਹਨਾਂ ਦਾ ਪਿਆਲਾ ਨੱਕੋ ਨੱਕ ਜਿਹੜਾ ਆ ਉਹ ਭਰ ਗਿਆ। ਅੱਜ ਭਗਵੰਤ ਮਾਨ ਹੁਣ ਹਾਲੇ ਸ਼ਹਿਰਾਂ ਵਿੱਚ ਆ ਗਿਆ, ਪਿੰਡ ਦੂਜਿਆਂ ਦੇ ਕਸਬਿਆਂ ਦੇ ਵਿੱਚ, ਹੁਣ ਪਿੰਡ ਪਿੰਡ ਆਊਗਾ। ਆਉਣਾ ਪਿੰਡ ਪਿੰਡ ਆਉਣਾ ਪੈਣਾ, ਜਵਾਬ ਦੇਣੇ ਪੈਣੇ ਆ ਇਹਨਾਂ ਗੱਲਾਂ ਦੇ। ਸੋ ਟਾਈਮ ਆ ਜਾਣਾ, ਅਸੀਂ ਵੀ ਇਹ ਗੱਲਾਂ ਸਾਹਮਣੇ ਲੈ ਕੇ ਆਵਾਂਗੇ।
ਅਸੀਂ ਕਿਸਾਨਾਂ ਦੀ ਗੱਲ ਕਰ ਲਈਏ ਤਾਂ ਬੀਜੇਪੀ ਤੋਂ ਤਾਂ ਲਗਾਤਾਰ ਮੋਹ ਭੰਗ ਹੋਇਆ ਸੀ ਕਿਸਾਨ ਜਥੇਬੰਦੀਆਂ ਦਾ, ਕਿਸਾਨਾਂ ਦਾ। ਹੁਣ ਆਮ ਆਦਮੀ ਪਾਰਟੀ ਤੋਂ ਵੀ ਮੋਹ ਭੰਗ ਹੋ ਚੁੱਕਿਆ, ਕਿਉਂਕਿ ਤੁਸੀਂ ਵੀ ਬੜੇ ਲੰਬੇ ਸਮੇਂ ਤੋਂ ਸਿਆਸਤ ਦੇ ਵਿੱਚੋਂ ਤਿੰਨ ਲਗਾਤਾਰ ਤਿੰਨ ਤੋਂ ਚਾਰ ਦਹਾਕਿਆਂ ਤੋਂ ਇਸ ਦਾ ਸਿਆਸਤ ਕਰ ਰਹੇ ਹੋ। ਬੀਜੇਪੀ ਕਿਉਂ ਨਹੀਂ ਅਜੇ ਤੱਕ ਮਸਲੇ ਸੁਲਝਾਉਣ ਦੇ ਵਿੱਚ ਸਫਲ ਹੋ ਰਹੀ? ਮੈਨੂੰ ਲੱਗਦਾ ਕਿ ਇਹ ਤਾਂ ਹੁਣ ਬਹੁਤ ਵਧੀਆ ਸਮਾਂ ਹੈ, ਇੱਕ ਹੋਰ ਡੇਢ ਦੋ ਸਾਲ ਤੱਕ ਪੰਜਾਬ ਦੇ ਵਿੱਚ ਮੁੜ ਤੋਂ ਇਲੈਕਸ਼ਨ ਹੋ ਰਹੀ ਹੈ। ਕਿਸਾਨ ਸਾਡਾ ਭਾਈਚਾਰਾ ਜਿਹੜਾ ਹੁਣ ਆਮ ਆਦਮੀ ਪਾਰਟੀ ਤੋਂ ਵੀ ਉਹ ਨਿਰਾਸ਼ ਚੱਲ ਰਿਹਾ ਹੈ। ਭਾਜਪਾ ਕਿਉਂ ਨਹੀਂ ਹੁਣ ਉਹਨਾਂ ਦੀ ਬਾਂਹ ਫੜ ਰਹੀ? ਇੱਕ ਵਧੀਆ ਮੌਕਾ, ਤੁਸੀਂ ਕਿਸਾਨਾਂ ਦੀਆਂ ਮੰਗਾਂ ਨੂੰ ਹੱਲ ਕਰਦੇ ਹੋ, ਹੋ ਸਕਦਾ ਤੁਹਾਡਾ ਜਿਹੜਾ ਵੋਟ ਦਾ ਅੰਕੜਾ ਭਾਜਪਾ ਦਾ ਉੱਪਰ ਨੂੰ ਗਿਆ, ਸਤਾਈ ਦੇ ਵਿੱਚ ਫਿਰ ਸਰਕਾਰ ਬਣਾ ਸਕਦੇ ਹੋ ਤੁਸੀਂ ਜੇਕਰ।
ਕਿਉਂਕਿ ਕੁਛ ਵੀ ਜੀ ਇੱਥੇ ਨਾ ਮੈਂ ਤੁਹਾਨੂੰ ਥੋੜ੍ਹਾ ਜਿਹਾ ਬੈਕ ਤੇ ਲਿਜਾਣਾ ਚਾਹੁੰਦਾ। ਜਦੋਂ ਦਿੱਲੀ ਮੋਰਚਾ ਲੱਗਿਆ ਨਾ ਕਿਸਾਨਾਂ ਦਾ, ਦਿੱਲੀ ਮੋਰਚਾ ਲੱਗਾ, ਅਸੀਂ ਵੀ ਚਾਹੁੰਦੇ ਸੀ, ਪਾਰਟੀਆਂ ਚਾਹੁੰਦੀਆਂ ਸੀ ਕਿ ਅਸੀਂ ਇਸ ਮੋਰਚੇ ਦੀ ਸਪੋਰਟ ਕਰੀਏ ਪਰ ਕਿਸਾਨ ਜਿਹੜੇ ਸੀ ਜਥੇਬੰਦੀਆਂ, ਇਹਨਾਂ ਨੇ ਇੱਕ ਐਲਾਨ ਕਰਤਾ ਵੀ ਕੋਈ ਵੀ ਸਿਆਸੀ ਪਾਰਟੀ ਸਾਡੇ ਵਿੱਚ ਦਖਲਅੰਦਾਜ਼ੀ ਨਾ ਕਰੇ ਮੈਂ ਫਿਰ ਵੀ ਸਾਡੇ ਦੇਖੋ ਕਿ ਐਮ ਐਲ ਏ ਜਿਹੜੇ ਜਲੰਧਰ ਵਾਲੇ ਆ ਵਡਾਲਾ, ਉਹ ਗਏ, ਇਹਨਾਂ ਦੇ ਮਗਰ ਪੈ ਗਏ ਬੰਦੇ, ਉਹਨਾਂ ਦੇ ਮਗਰ ਡਾਂਡਾਂ ਡਾਂਗਾਂ ਲੈ ਕੇ ਪਏ, ਕਿਵੇਂ ਕਿ ਬਚ ਗਿਆ ਉਹ।
ਜੀ, ਜੀ, ਨਾ ਆਵੇ, ਜੀ।
ਬਿੱਟੂ ਦੀ ਵੀ ਉੱਥੇ ਕਾਫੀ ਖਿੱਚ ਧੂਹ ਉਸ ਵੇਲੇ ਹੋਈ ਆ। ਅੱਛਾ, ਮੈਂ ਪਰਸਨਲੀ ਮੈਂ ਗਿਆ, ਮੈਂ ਚਾਰ ਦਿਨ ਰਹਿ ਕੇ ਆਇਆ ਉਸ ਮੋਰਚੇ ਦੇ ਵਿੱਚ। ਸਾਡੇ ਲੰਗਰ ਚੱਲਦੇ ਸੀ, ਚੱਬੇਵਾਲ ਦਾ ਲੰਗਰ ਸੀਗਾ, ਮਾਲਪੁਰ ਦਾ ਲੰਗਰ ਸੀਗਾ, ਜਿਹੜਾ ਸਾਡਾ ਬਾਬਾ ਨਿਧਾਨ ਸਿੰਘ ਦਾ ਗੁਰਦੁਆਰਾ ਉਹਨਾਂ ਵੱਲੋਂ ਲੰਗਰ ਸੀਗਾ। ਅਸੀਂ ਉੱਥੇ ਸੇਵਾ ਕੀਤੀ, ਪਰ ਮੈਂ ਸਟੇਜ 'ਤੇ ਗਿਆ ਨਹੀਂ, ਮੈਂ ਤਾਂ ਲੰਗਰਾਂ ਵਿੱਚ ਗਿਆ। ਉੱਥੇ ਆਪਣੇ ਬੰਦੇ ਸਾਰੇ ਦੂਜੇ ਸੀਗੇ ਅਤੇ ਮੈਨੂੰ ਪਾਰਟੀ ਵੱਲੋਂ ਵੀ ਟੈਲੀਫੋਨ ਗਿਆ ਵੀ ਤੂੰ ਇੱਥੇ ਗਿਆ। ਮੈਂ ਕਿਹਾ ਨਹੀਂ। ਔਰ ਮੇਰਾ ਬੇਟਾ ਜਿਹੜਾ ਆ ਉਹ ਤਿੰਨ ਵਾਰੀ ਦਵਾਈਆਂ ਲੈ ਕੇ ਬਾਰਡਰ 'ਤੇ ਗਿਆ, ਉਹਨੂੰ ਬਕਾਇਦਾ ਸਰਟੀਫਿਕੇਟ ਦਿੱਤਾ ਉਹਨਾਂ ਨੇ, ਜਿਹੜੇ ਉੱਥੇ ਦਵਾਈਆਂ ਅਸੀਂ ਦਿੰਦੇ ਰਹੇ ਹਾਂ। ਅਸੀਂ ਚਾਹੁੰਦੇ ਹਾਂ ਕਿ ਜਿਹੜਾ ਪੰਜਾਬ ਦਾ ਕਿਸਾਨ ਵਾ ਉਹਦੀ ਬਿਹਤਰੀ ਹੋਵੇ। ਪੰਜਾਬ ਦੇ ਕਿਸਾਨ ਦੀ ਹਾਲਤ ਜਿਹੜੀ ਆ ਉਹ ਪਤਲੀ ਆ। ਸਾਡਾ ਪੰਜਾਬ ਦਾ ਹਰ ਪਾਸਿਓਂ ਇਸ ਵੇਲੇ ਜਿਹੜਾ ਨੁਕਸਾਨ ਉਹ ਹੋ ਰਿਹਾ। ਜ਼ਮੀਨ ਸਾਡੀ ਜਿਹੜੀ ਆ ਉਹ ਜ਼ਰਖੇਜ਼ ਨਹੀਂ ਰਹੀ, ਉਹਨਾਂ ਨੂੰ ਪਾਣੀ ਸਾਡਾ ਜਿਹੜਾ ਉਹ ਥੱਲੇ ਚਲੇ ਗਿਆ।
ਜੀ।
ਸਾਰੀ ਗੱਲ ਇਹ ਹੈ ਕਿ ਪੰਜਾਬ ਦਾ ਕਿਸਾਨ ਨੂੰ ਕਿਤੇ ਨਾ ਕਿਸੇ ਤਰੀਕੇ ਨਾਲ ਰਾਹਤ ਮਿਲਣੀ ਚਾਹੀਦੀ ਆ। ਹੁਣ ਸੈਂਟਰ ਗੌਰਮੈਂਟ ਦੀ ਗੱਲ ਮੈਂ ਕਰਦਾ, ਉਹਨਾਂ ਨੇ ਇਸ ਚੀਜ਼ ਨੂੰ, ਇਹਦੀ ਗੱਲ ਨੂੰ ਧਿਆਨ 'ਚ ਰੱਖਦੇ ਹਾਂ ਇਹ ਮੀਟਿੰਗਾਂ ਦਾ ਸਿਲਸਿਲਾ ਸ਼ੁਰੂ ਕੀਤਾ। ਸੈਂਟਰ ਦੇ ਮਿਨਿਸਟਰ ਨੇ ਵੀ, ਅਫਸਰਾਂ ਨੇ ਵੀ ਆ ਕੇ ਗੱਲਬਾਤ ਕੀਤੀ, ਇੱਕ ਦੋ ਮੀਟਿੰਗਾਂ ਹੋਈਆਂ ਵੀ ਆ। ਹੁਣ ਮਸਲਾ ਆ ਗਿਆ ਕਿ ਕਿਸਾਨ ਜਥੇਬੰਦੀ ਨੇ ਆਪੇ ਕਹਿ ਦਿੱਤਾ ਕਿ ਜੇ ਤੁਸੀਂ ਵਿੱਚ ਪੰਜਾਬ ਸਰਕਾਰ ਲੈ ਕੇ ਆਉਣੀ ਹੈ ਤਾਂ ਅਸੀਂ ਮੀਟਿੰਗਾਂ ਨਹੀਂ ਕਰਨੀਆਂ। ਮੀਟਿੰਗ ਰੱਖੀ ਹੋਈ ਜਿਹੜੀ ਪੰਜ ਤਰੀਕ ਵਾਲੀ, ਉਹ ਮੁਲਤਵੀ ਕਰਨੀ ਪੈ ਗਈ। ਮੈਂ ਇਹ ਇੱਥੇ ਕਹੂੰਗਾ, ਹੁਣ ਜਿਹੜੀ ਦਿੱਲੀ ਦੀ ਬੀਜੇਪੀ ਗੌਰਮੈਂਟ ਵਾ, ਉਹ ਚਾਹੁੰਦੀ ਆ ਕਿ ਇੱਕ ਸੌ ਚਾਲੀ ਕਰੋੜ ਦੇ ਆਬਾਦੀ ਵਾਲਾ ਦੇਸ਼ ਵਾ, ਅਨਾਜ ਤੋਂ ਬਗੈਰ ਸਾਡੀ ਗੱਲ ਬਣ ਨਹੀਂ ਸਕਦੀ। ਪੰਜਾਬ ਦਾ ਕਿਸਾਨ ਚਾਹੇ ਦੇਸ਼ ਦਾ ਕਿਸਾਨ ਜਿਹੜਾ ਆ, ਜਿਹੜੇ ਉਹਦੇ ਮਸਲੇ ਆ ਉਹਨਾਂ ਬੈਠ ਕੇ ਉਹਨਾਂ ਹੱਲ ਕੀਤੇ ਜਾਣ, ਜਿਹੜੀ ਉਹਨਾਂ ਦੇ ਕੋਈ ਉਹਨਾਂ ਦੀ ਜਾਇਜ਼ ਮੰਗ ਹੋਵੇ ਉਹ ਵੀ ਮੰਨਣ ਮੰਨੀ ਜਾਵੇ, ਜਾਂ ਜਿਹੜੀ ਉਹਨਾਂ ਦੇ ਕੋਈ ਗਲਤ ਫਹਿਮੀ ਆ ਉਹਨੂੰ ਵੀ ਕਲੀਅਰ ਕੀਤਾ ਜਾਵੇ, ਤਾਂ ਕਿ ਕਿਸਾਨ ਵੀ ਖੁਸ਼ਹਾਲ ਹੋਵੇ ਔਰ ਆਪਣਾ ਦੇਸ਼ ਵੀ ਜਿਹੜਾ ਆ ਉਹ ਤਰੱਕੀ ਕਰ ਸਕੇ, ਅਨਾਜ ਵੀ ਆਪਾਂ ਨੂੰ ਉਹ ਉਹ ਮਿਲ ਸਕੇ। ਭਾਵੇਂ ਦੇਖੋ, ਮੈਂ ਤੁਹਾਡੇ ਮਾਧਿਅਮ ਰਾਹੀਂ, ਭਾਵੇਂ ਬੀਜੇਪੀ ਵਿੱਚੋਂ ਆ, ਹੁਣ ਮੈਂ ਬੀਜੇਪੀ ਦੇ ਸੀਨੀਅਰ ਲੀਡਰਸ਼ਿਪ ਨੂੰ ਬੇਨਤੀ ਕਰਨੀ ਚਾਹੁੰਦਾ, ਪੰਜਾਬ ਦੀ ਜਿਹੜੀ ਆ ਐਗਰੀਕਲਚਰ ਉਹ ਡੇਢ ਪਰਸੈਂਟ ਪੰਜਾਬ ਦਾ, ਹਿੰਦੁਸਤਾਨ ਦਾ ਹਿੱਸਾ ਆ, ਡੇਢ ਪਰਸੈਂਟ ਜਿਹੜੀ ਲੈਂਡ ਉਹ ਜਿੱਥੇ ਅਸੀਂ ਖੇਤੀ ਕਰਦੇ ਹਾਂ ਪਰ ਅਸੀਂ ਪੰਜਾਹ ਪਰਸੈਂਟ ਜਿਹੜੀ ਆ ਉਹ ਕਣਕ ਇਸ ਸੈਂਟਰ ਦੇ ਪੂਲ 'ਚ ਪਾ ਰਹੇ ਹਾਂ।
ਜੀ।
ਅਸੀਂ ਜਿਹੜਾ ਆ ਉਹ ਲਗਭਗ ਪੈਂਤੀ ਚਾਲੀ ਪਰਸੈਂਟ ਅਸੀਂ ਰਾਈਸ ਦੇ ਰਹੇ ਹਾਂ ਸੈਂਟਰ ਪੂਲ ਦੇ ਵਿੱਚ। ਜਿਹੜੀ ਸਟੇਟ ਇੰਨਾ ਕੁਛ ਕਰ ਰਹੀ ਆ ਵੀ ਉਹਨੂੰ ਜੇ ਦਰਕਨਾਰ ਕੀਤਾ ਜਾਵੇ। ਆ ਮੈਂ ਇਸ ਗੱਲ ਤੋਂ ਵੀ ਮੈਂ ਬੜਾ ਹੈਰਾਨ ਆ ਕਿ ਭਗਵੰਤ ਮਾਨ ਬੜੀਆਂ ਗੱਲਾਂ ਕਰਦਾ ਸੀ, ਬੜੇ ਚੁਟਕਲੇ ਵੀ ਬੜੇ ਸੁਣਾਉਂਦਾ ਸੀਗਾ। ਆ ਜਿਸ ਤਰੀਕੇ ਨਾਲ ਇਹਨੇ ਕਿਸਾਨਾਂ ਨਾਲ ਠੱਗੀ ਥੋੜ੍ਹੀ ਮਾਰੀ ਆ, ਜਿਵੇਂ ਬਾਰਡਰਾਂ ਤੋਂ ਉਹਨਾਂ ਨੂੰ ਉਠਾਇਆ ਪੁਲਿਸ ਦੀ ਫੋਰਸ ਦੇ ਕੇ, ਜਾਂ ਮੀਟਿੰਗ 'ਤੇ ਬੈਠੇ ਬਾਹਰ ਨਿਕਲੇ ਬੰਦਿਆਂ ਨੂੰ ਅਰੈਸਟ ਕੀਤਾ, ਜਾਂ ਉਹਨਾਂ ਦਾ ਟਰਾਲੀਆਂ ਚੋਰੀ ਕੀਤੀਆਂ, ਉਹਨਾਂ ਦਾ ਸਮਾਨ ਚੋਰੀ ਕੀਤਾ, ਔਰ ਕੀ ਉਹ ਲੋਕ ਚੁਟਕਲੇ ਸੁਣਾਉਂਦੇ ਆ ਵੀ ਸਾਡਾ ਦੁੱਧ ਪਿਆ ਸੀ ਉਹ ਵੀ ਚੋਰੀ ਹੋ ਗਿਆ ਜੀ, ਸਾਡੀ ਚਾਹ ਪੱਤੀ ਵੀ ਚੋਰੀ ਹੋ ਗਈ। ਯਾਰ ਅਫਸੋਸ ਦੀ ਗੱਲ ਵਾ, ਤੁਸੀਂ ਰਾਤ ਨੂੰ ਡਾਂਗਾ ਮਾਰ ਕੇ ਪੁਲਿਸ ਨੂੰ ਚਾੜ੍ਹ ਕੇ ਤਾਂ ਉੱਥੋਂ ਉਹਨਾਂ ਨੂੰ ਉੱਥੋਂ ਭਜਾਉਣ ਡਏ ਹੋ।
ਪਰ ਠੱਠਾ ਸਾਹਿਬ, ਘੱਟ ਤਾਂ ਤੁਹਾਡੀ ਹਰਿਆਣੇ ਵਾਲੀ ਪਾਰਟੀ ਨੇ ਵੀ ਨਹੀਂ ਕੀਤੀ।
ਬਾਅਦ 'ਚ
ਉੱਥੇ ਹਰਿਆਣਾ ਦੇ ਵਿੱਚ ਵੀ ਭਾਜਪਾ ਦੀ ਸਰਕਾਰ ਸੀ, ਉਹਨਾਂ ਨੇ ਵੀ ਸ਼ਰੇਆਮ ਤਸ਼ੱਦਦ ਕੀਤਾ ਜੀ ਪੰਜਾਬੀ ਕਿਸਾਨਾਂ ਤੇ, ਗੋਲੀਆਂ ਚਲਾਈਆਂ, ਅਥਰੂ ਗੈਸ ਦੇ ਗੋਲੇ ਵਾਹੇ ਨੇ ਜੀ।
ਬਿਲਕੁਲ ਇਹ ਉਸ ਵੇਲੇ ਹੋਇਆ।
ਤੁਸੀਂ ਆਪਣੀ ਪਾਰਟੀ ਦੀ ਵੀ ਗੱਲ ਕਰੋ ਨਾ ਜੀ।
ਦੇਖੋ, ਮੈਂ ਮੈਂ ਤਾਂ ਆਪ ਕਹਿੰਦਾ ਕਿ ਬੀਜੇਪੀ ਨੂੰ ਇੱਥੇ ਸੋਚਣਾ ਚਾਹੀਦਾ।
ਜੀ।
ਉਹਦੇ ਜੋ ਵੀ ਗੱਲ ਹੋਈ ਹੈ ਕਿ ਮੁੰਡਾ ਸਾਡਾ ਨੌਜਵਾਨ ਉਸ ਵੇਲੇ ਸ਼ਹੀਦ ਵੀ ਹੋਇਆ, ਇਹ ਜਿਹੜੀਆਂ ਗੱਲਾਂ ਆ ਇਹ ਬਹੁਤ ਮਾੜੀਆਂ ਆ।
ਉੱਨੀਆਂ ਸਾਲਾਂ ਦਾ ਮੁੰਡਾ ਇੱਕ ਜੀ।
ਪੰਜਾਬ ਜਿਹੜਾ ਆ ਇਹ ਇਕੱਲਾ ਐਗਰੀਕਲਚਰ ਦੇ ਗੱਲ 'ਤੇ ਨਹੀਂ ਹੈਗਾ। ਹੁਣ ਲੜਾਈ ਲੱਗੀ ਆ ਤਾਂ ਸਭ ਤੋਂ ਮੋਹਰੇ ਪੰਜਾਬ, ਸਭ ਤੋਂ ਵੱਧ ਜੇ ਮਿਜ਼ਾਈਲਾਂ ਡਿੱਗੀਆਂ ਤਾਂ ਪੰਜਾਬ ਵਿੱਚ ਡਿੱਗੀਆਂ, ਜੰਮੂ ਕਸ਼ਮੀਰ ਦੇ ਵਿੱਚ ਡਿੱਗੀਆਂ।
ਜੀ, ਮੈਨੂੰ ਲੱਗਦਾ ਸਭ ਤੋਂ ਵੱਧ, ਬਿਲਕੁਲ ਪੰਜਾਬ ਤੇ ਜੰਮੂ ਕਸ਼ਮੀਰ ਦਾ ਵਧੇਰੇ ਤਰ ਨੁਕਸਾਨ ਹੋਇਆ ਜੀ, ਬਿਲਕੁਲ।
ਤੇ ਪੰਜਾਬ ਦਾ ਮਤਲਬ ਸਾਡਾ ਇੱਕ ਗੁਰਦੁਆਰਾ ਉੱਥੇ ਪਹੁੰਚ ਦੇ ਵਿੱਚ ਉਹ ਉੱਥੇ ਹਮਲਾ ਹੋਇਆ ਤੇਰੀ ਹੋਇਆ, ਤੇ ਇਹ ਸਾਰੀਆਂ ਗੱਲਾਂ ਹੈਗੀਆਂ।
ਅੱਛਾ, ਪੰਜਾਬ ਪ੍ਰਧਾਨ ਸੁਨੀਲ ਜਾਖੜ ਨੇ ਇੱਕ ਬਹੁਤ ਵਧੀਆ ਮੰਗ ਕੀਤੀ ਹੈ ਕਿ ਪੰਜਾਬ ਸਟੇਟ ਨੂੰ ਜਿਹੜਾ ਇੱਕ ਸਪੈਸ਼ਲ ਸਟੇਟ ਦਾ ਜਿਹੜਾ ਉਹ ਦਰਜਾ ਦਿੱਤਾ ਜਾਵੇ ਜੀ, ਹਿਮਾਚਲ ਵਾਂਗ, ਜੰਮੂ ਕਸ਼ਮੀਰ ਵਾਂਗ।
ਦੇਖੋ, ਸਾਡੇ ਜਿਹੜੇ ਸੀਨੀਅਰ ਲੀਡਰ ਆ, ਜਿਹੜੇ ਇਹ ਜਾਖੜ ਜੀ ਹੈਗੇ ਆ, ਇਹ ਕਿਉਂਕਿ ਇਹ ਖੇਤੀਬਾੜੀ ਨਾਲ ਜੁੜੇ ਹੋਏ ਆ, ਇਹਨਾਂ ਦਾ ਜਿਹੜਾ ਪਿਛੋਕੜ ਵਾ ਉਹ ਖੇਤੀਬਾੜੀ ਦੇ ਨਾਲ ਜੁੜਿਆ, ਉਹ ਬੜਾ ਇਹਨਾਂ ਨੂੰ ਨੌਲੇਜ ਆ ਉਹਦੇ ਬਾਰੇ।
ਜਾਖੜ ਜੀ ਹੈ ਜੀ।
ਉਹ ਗੱਲ ਬਿਲਕੁਲ ਸਹੀ ਕਰ ਰਹੇ ਆ ਕਿ ਪੰਜਾਬ ਜਿਹੜਾ ਆ, ਇਹਦੀ ਇੰਡਸਟਰੀ ਵੀ ਪਿੱਛੇ ਚਲੀ ਗਈ ਆ, ਇਹਦਾ ਪਾਣੀ ਵੀ ਪਿੱਛੇ ਜਾ ਰਿਹਾ। ਪਾਣੀ ਜਿਹੜਾ ਆ, ਦੇਖੋ ਠੱਗੀ ਕਿੱਦਾਂ ਹੋ ਰਹੀ ਆ ਪੰਜਾਬ ਦੇ ਨਾਲ। ਜਿਹੜਾ ਬੀਬੀਐਮਬੀ ਦਾ ਜਿਹੜਾ ਮਸਲਾ ਆ, ਜਿਹੜਾ ਹੁਣ ਭਗਵੰਤ ਮਾਨ ਇੱਕ ਇੱਕ ਛੇੜਿਆ ਸੀਗਾ ਸੱਚਾ ਹੋਣ ਲਈ ਵੀ ਮੈਂ ਸੱਚਾ ਹੋ ਜਾਵਾਂ, ਉਲਟਾ ਫਸ ਗਿਆ। ਪਹਿਲਾਂ ਉਹਨਾਂ ਨੂੰ ਪਾਣੀ ਦੇਈ ਗਿਆ, ਲੋੜ ਤੋਂ ਵੱਧ ਦੇਈ ਗਿਆ, ਹੁਣ ਕਹਿੰਦਾ ਮੈਂ ਨਹੀਂ ਦੇਣਾ, ਔਰ ਉਹਨਾਂ ਨੂੰ ਰਾਜਸਥਾਨ ਨੂੰ ਵੱਧ ਦੇਈ ਜਾਂਦਾ। ਔਰ ਹੁਣ ਕੱਲ੍ਹ ਗੱਲ ਨਿਕਲ ਕੇ ਸਾਹਮਣੇ ਆ ਗਈ ਆ ਕਿ ਜਿਹੜਾ ਤਿੰਨ ਸਾਲ ਤੋਂ ਬੀਬੀਐਮਬੀ ਨੇ ਉੱਥੇ ਪੈਸੇ ਖਰਚ ਕੀਤੇ ਆ ਰਿਪੇਅਰ ਵਾਸਤੇ, ਹੋਰ ਮੇਨਟੇਨੈਂਸ ਵਾਸਤੇ, ਗੱਲਾਂ ਵਾਸਤੇ, ਉਹ ਸਾਰਾ ਪੈਸਾ ਪੰਜਾਬ 'ਚੋਂ ਖਰਚ ਹੋਇਆ। ਬਾਕੀ ਸਟੇਟਾਂ ਨੇ ਨਾ ਹਰਿਆਣੇ ਨੇ ਨਾ ਰਾਜਸਥਾਨ ਨੇ ਕੋਈ ਪੈਸਾ ਦਿੱਤਾ ਹੀ ਨਹੀਂ, ਅਤੇ ਪੰਜਾਬ ਦੀ ਸਰਕਾਰ ਨੂੰ, ਮੁੱਖ ਮੰਤਰੀ ਨੂੰ ਪਤਾ ਹੀ ਨਹੀਂ ਕਿ ਪੈਸਾ ਜਿਹੜਾ ਪੰਜਾਬ ਦਾ ਕਿੱਥੇ ਖਰਚ ਹੋਣ ਡਿਆ ਹੈ। ਇਸ ਕਰਕੇ ਬਹੁਤ ਸਾਰੀਆਂ ਪੰਜਾਬ ਦੇ ਵਿੱਚ ਇਹੋ ਜਿਹੇ ਵੀ ਕੰਮ ਹੋ ਰਹੇ ਆ, ਜਿਹੜੀ ਸਟੇਟ ਸਰਕਾਰ ਵਾ ਉਹਨੂੰ ਉਹਨਾਂ ਗੱਲਾਂ ਦੀ ਖਬਰ ਹੀ ਨਹੀਂ ਹੈਗੀ ਕਿ ਕੀ ਹੋ ਰਿਹਾ ਮੇਰੀ ਸਰਕਾਰ ਦੇ ਥੱਲੇ। ਸੋ ਇਸ ਕਰਕੇ ਕਿਸਾਨਾਂ ਦੇ ਮਸਲੇ ਬਿਲਕੁਲ ਜਾਇਜ਼ ਵਾ। ਅਸੀਂ ਜਦੋਂ ਅਕਾਲੀ ਦਲ ਦੇ ਵਿੱਚ ਸੀ ਉਸ ਵੇਲੇ ਵੀ ਇਹ ਲਈ ਆਵਾਜ਼ ਬੁਲੰਦ ਕੀਤੀ ਆ। ਮੈਂ ਹੁਣ ਵੀ ਪਾਰਟੀ ਦੇ ਵਿੱਚ ਵੀ ਜਦੋਂ ਵੀ ਮੈਨੂੰ ਮੌਕਾ ਮਿਲਿਆ ਇਹ ਗੱਲਬਾਤ ਮੈਂ ਪਹਿਲਾਂ ਵੀ ਕਰ ਰਿਹਾ, ਗਾਹਾਂ ਵੀ ਇਹਨੂੰ ਜਾਰੀ ਰੱਖਾਂ।
ਠੰਡ ਸਾਹਿਬ, ਆਖਰੀ ਸਵਾਲ ਹੈ, ਯੁੱਧ ਨਸ਼ਿਆਂ ਵਿਰੁੱਧ ਵੱਡੇ ਪੱਧਰ ਤੇ ਮੁਹਿੰਮ ਚਲਾਈ ਜਾ ਰਹੀ ਹੈ ਪੰਜਾਬ ਸਰਕਾਰ ਵੱਲੋਂ ਲਗਾਤਾਰ। ਮੁੱਖ ਮੰਤਰੀ ਭਗਵੰਤ ਮਾਨ, ਮਨੀਸ਼ ਸਿਸੋਦੀਆ, ਅੱਜ ਵੀ ਅਰਵਿੰਦ ਕੇਜਰੀਵਾਲ ਤੇ ਸੀਐਮ ਸਾਹਿਬ ਜਿਹੜੇ ਹੁਸ਼ਿਆਰਪੁਰ ਦੇ ਵਿੱਚ ਪਹੁੰਚੇ ਹੋਏ ਨੇ ਯੁੱਧ ਨਸ਼ਿਆਂ ਵਿਰੁੱਧ। ਕਿਵੇਂ ਦੇਖਦੇ ਹੋ ਇਸ ਮੁਹਿੰਮ ਨੂੰ? ਕਿਉਂਕਿ ਕੁਝ ਦਿਨ ਪਹਿਲਾਂ ਮਜੀਠਾ ਦੇ ਵਿੱਚ ਚੌਵੀ ਤੋਂ ਪੱਚੀ ਦੇ ਕਰੀਬ ਮੌਤਾਂ ਵੀ ਹੋਈਆਂ ਨੇ ਜੀ ਨਕਲੀ ਸ਼ਰਾਬ ਪੀਣ ਦੇ ਨਾਲ।
ਦੇਖੋ, ਮੈਂ ਸਮਝਦਾ ਕਿ ਇਹ ਜਦੋਂ ਅਸੀਂ ਨਾਅਰਾ ਪੜ੍ਹਦੇ ਹਾਂ ਨਾ, ਯੁੱਧ ਨਸ਼ਿਆਂ ਵਿਰੁੱਧ, ਬਹੁਤ ਸੋਹਣਾ ਲੱਗਦਾ, ਔਰ ਇਹ ਲੋੜ ਵੀ ਹੈ ਸਮੇਂ ਦੀ ਕਿ ਨਸ਼ੇ ਜਿਹੜੇ ਆ ਉਹ ਪੰਜਾਬ ਦੇ ਵਿੱਚ ਬਹੁਤ ਇੰਨੇ ਪੈਰ ਪਸਾਰੇ ਆ। ਸਭ ਤੋਂ ਪਹਿਲਾਂ ਕਾਂਗਰਸ ਸਰਕਾਰ ਜਿਹੜੀ ਸੀ ਉਹ ਵੀ ਵਾਅਦਾ ਕਰਦੀ ਸੀ ਕਿ ਅਸੀਂ ਇਹਨੂੰ ਜਲਦੀ ਖਤਮ ਕਰਾਂਗੇ, ਗੁਟਕਾ ਸਾਹਿਬ ਦੀ ਸਹੁੰ ਖਾਧੀ ਸੀ ਕੈਪਟਨ ਸਾਹਿਬ ਨੇ, ਪਰ ਨਹੀਂ ਕਰ ਸਕਿਆ।
ਖਤਮ ਕਰਾਂਗੇ।
ਉਹ ਤੋਂ ਬਾਅਦ ਭਗਵੰਤ ਮਾਨ ਨੇ ਵੀ ਅਤੇ ਇਹ ਇਹਨਾਂ ਦੇ ਕੇਜਰੀਵਾਲ ਨੇ ਵੀ ਕਿਹਾ ਸੀ ਕਿ ਅਸੀਂ ਜਿਹੜੀਆਂ ਚਾਰ ਹਫ਼ਤਿਆਂ ਦੇ ਵਿੱਚ, ਚਾਰ ਮਹੀਨਿਆਂ 'ਚ ਇਹਨੂੰ ਖਤਮ ਕਰ ਦਿਆਂਗੇ, ਪਰ ਨਸ਼ਾ ਇਸ ਤੱਕ ਵੱਧ ਗਿਆ ਕਿ ਘਰ ਘਰ ਸੱਥਾਂ ਜਿਹੜੀਆਂ ਉਹ ਵਿਛੀਆਂ, ਔਰ ਨੌਜਵਾਨ ਜਿਹੜੇ ਆ ਉਹ ਵੱਡੀ ਗਿਣਤੀ ਦੇ ਵਿੱਚ ਇਹਦੀ ਭੇਟ ਚੜ੍ਹੇ ਆ, ਉਹਨਾਂ ਦੇ ਘਰਾਂ ਦੇ ਘਰ ਉੱਜੜ ਗਏ ਨਸ਼ੇ ਦੇ ਨਾਲ।
ਕੇਜਰੀਵਾਲ।
ਔਰ ਇਹ ਜਿਹੜੀ ਮੁਹਿੰਮ ਚਲਾਈ ਆ, ਇਹ ਜ਼ਿਲ੍ਹੇ ਹੁਣ ਸਰਕਾਰ ਨੇ ਦੇਖਿਆ ਵੀ ਸਾਡੇ ਹੁਣ ਹੋਰ ਤਾਂ ਪੱਲੇ ਕੁਛ ਰਿਹਾ ਨਹੀਂ, ਆਪਾਂ ਕੋਈ ਇਹੋ ਮੁਹਿੰਮ ਚਲਾ ਕੇ ਸ਼ਾਇਦ ਅਸੀਂ ਗੱਲ ਕਰ ਲਈਏ। ਪਰ ਮੈਂ ਜੋ ਰਿਐਲਿਟੀ ਆ ਉਹ ਦੱਸਣੀ ਚਾਹੁੰਦਾ। ਰਿਐਲਿਟੀ ਇਹ ਆ ਕਿ ਜਿਹੜੇ ਬੰਦੇ ਨਸ਼ਾ ਵੇਚਦੇ ਆ ਉਹ ਇਕੱਲੇ ਇਕੱਲੇ ਪਿੰਡ 'ਚ ਲੋਕਾਂ ਨੂੰ ਪਤਾ ਆ, ਉਹ ਇਹਨਾਂ ਦੇ ਮੁਲਾਜ਼ਮਾਂ ਨੂੰ, ਪੁਲਿਸ ਨੂੰ ਪਤਾ ਆ, ਉਹਨਾਂ ਦੀ ਸਹਿਮਤੀ ਦੇ ਨਾਲ ਸਾਰਾ ਕੰਮ ਚੱਲ ਰਿਹਾ। ਅੱਜ ਯਕਦਮ ਸਪਲਾਈ ਕਿੱਦਾਂ ਠੱਪ ਹੋ ਗਈ?
ਅੱਜ ਸਪਲਾਈ ਕਿਉਂ ਠੱਪ ਹੋ ਗਈ? ਜਿਹੜੇ ਨਸ਼ਾ ਵੇਚਣ ਵਾਲੇ ਸੀਗੇ, ਅੱਜ ਪਿੰਡਾਂ ਵਿੱਚ ਜਦੋਂ ਪੁਲਿਸ ਦੇ ਅਫਸਰ ਇਕੱਠ ਕਰਦੇ ਆ, ਉਹ ਨਾਲ ਕੁਰਸੀਆਂ ਡਾਹ ਕੇ ਬੈਠਦੇ ਬੈਠੇ ਹੁੰਦੇ ਆ, ਉਹ ਨਾਲ ਬੈਠਦੇ ਆ।
ਪਰ ਉਹ ਤਾਂ ਕਹਿੰਦੇ ਨਸ਼ਿਆਂ ਦੇ ਜਨਮਦਾਤਾ ਸ਼੍ਰੋਮਣੀ ਅਕਾਲੀ ਦਲ ਬਿਕਰਮ ਸਿੰਘ ਮਜੀਠੀਆ, ਅੱਜ ਵੀ ਲਗਾਤਾਰ ਉਹ ਸਿੱਧੇ ਤੌਰ ਤੇ ਦੋਸ਼ ਲਾਉਂਦੇ ਨੇ ਜੀ।
ਦੇਖੋ, ਜਿਹੜੇ ਨਹੀਂ, ਬਿਕਰਮ ਸਿੰਘ ਮਜੀਠੀਆ ਨੂੰ ਤਾਂ ਅੰਦਰ ਵੀ ਦੇ ਦਿੱਤਾ, ਉਹਦਾ ਕੇਸ ਵੀ ਚਲੇ ਗਿਆ ਚੱਲਦਾ। ਉਹ ਜੇ ਉਹ ਸੀਗਾ, ਜੇ ਉਹ ਬੰਦ ਹੋ ਗਿਆ, ਬਿਕਰਮ ਤਾਂ ਹੁਣ ਸਰਕਾਰ 'ਚ ਨਹੀਂ ਹੈਗਾ, ਨਾ ਪਿਛਲੀ ਸਰਕਾਰ ਵਿੱਚ ਸੀਗਾ, ਤੇ ਹੁਣ ਕਿੱਥੋਂ ਆ ਰਿਹਾ ਨਸ਼ਾ? ਹੁਣ ਇਹ ਕਹਿੰਦੇ ਬੰਦ ਹੋ ਗਿਆ, ਕੱਲ੍ਹ ਪਚਾਸੀ ਕਿਲੋ ਫੜ ਲਿਆ। ਤੂੰ ਦੇਖੋ ਨਾ, ਪਚਾਸੀ ਕਿਲੋ ਇੱਕ ਬੰਦੇ ਕੋਲੋਂ ਫੜ ਹੋ ਗਿਆ। ਉਹ ਇੱਦਾਂ ਦੇ ਕਿੰਨੇ ਕੁ ਬੰਦੇ ਹੋਰ ਜਿਹਨਾਂ ਨੇ ਮਸ਼ੀਨਾਂ ਜਿਹਦਾ ਤੂੜੀ ਦੇ ਕੁੱਪਾਂ ਵਿੱਚ ਲੁਕੋ ਕੇ ਰੱਖਿਆ ਆ। ਉਹ ਜ਼ਿਲ੍ਹੇ ਦੀ ਮੁਹਿੰਮ ਜਿਹੜੀ ਆ ਇਕੱਤੀ ਨੂੰ ਖਾਲੀ ਮੁੱਕ ਜਾਊਗੀ, ਉਹ ਮੁੜ ਕੇ ਫੇਰ ਨਿਕਲੇ ਆਉਣਗੇ। ਜਿੱਦਾਂ ਪਹਿਲੇ ਮੀਂਹ ਤੇ ਉਹ ਨਿਕਲਦੇ ਆ ਭਵੱਕੜ ਜਿਹਾ, ਉਹ ਮੁੜ ਕੇ ਫੇਰ ਨਿਕਲੇ ਆਉਣੇ ਆ। ਔਰ ਤੁਸੀਂ ਦੇ ਦੇਖੋ ਵੀ ਨਸ਼ਾ ਇਕੱਲੇ ਕੋਈ ਇਹ ਨਹੀਂ ਕਿ ਜਿਹੜਾ ਆਹ ਟੀਕੇ ਲੱਗਣ ਵਾਲਾ ਆ ਜਾਂ ਚਿੱਟੇ ਦਾ ਨਸ਼ਾ ਆ, ਨਸ਼ਾ ਸ਼ਰਾਬ ਵੀ ਨਸ਼ਾ ਆ। ਹੁਣ ਸਤਾਈ ਬੰਦੇ ਮਰ ਗਏ, ਉਹ ਸ਼ਰਾਬ ਪੀ ਕੇ ਮਤਲਬ ਮਰੇ ਆ, ਉਹਨਾਂ ਨੂੰ ਹੁਣ ਤਾਂ ਦਸ ਦਸ ਲੱਖ ਰੁਪਈਆ ਉਹਨਾਂ ਨੂੰ ਅਨਾਉਂਸ ਕਰ ਦਿੱਤਾ। ਤਾਂ ਜਿਹੜੀ ਜਿਹੜੀ ਸ਼ਰਾਬ ਸੀਗੀ, ਪਤਾ ਨਹੀਂ ਗਿਆਰਾਂ ਸੌ ਕਰੋੜ ਰੁਪਈਆ ਇਕੱਲੇ ਮਤਲਬ ਦੋ ਜ਼ਿਲ੍ਹਿਆਂ ਦੇ ਜਾਂ ਕੀ ਫਾਲਤੂ ਇਕੱਠਾ ਕੀਤਾ ਇਹਨਾਂ ਨੇ। ਜਿਹੜੀ ਮਾੜੀ ਤੋਂ ਮਾੜੀ, ਜਿਹੜਾ ਬੰਦਾ ਗਰੀਬ ਬੰਦਾ ਸ਼ਾਮ ਨੂੰ ਆਪਣਾ ਕੰਮ ਤੋਂ ਆ ਕੇ ਥੱਕਿਆ ਟੁੱਟਾ ਆ, ਇੱਕ ਅੱਧਾ ਪੈਗ ਪੀਂਦਾ ਸੀਗਾ, ਉਹ ਵੀ ਚਾਰ ਸੌ ਤੋਂ ਘੱਟ ਬੋਤਲ ਜਿਹੜੀ ਨਹੀਂ ਹੈਗੀ, ਤਾਂ ਕੀ ਕਰੂਗਾ ਬੰਦਾ? ਚਾਰ ਸੌ ਤੋਂ ਉਹਦੀ ਦਿਹਾੜੀ ਨਹੀਂ, ਉਹ ਕਿੱਦਾਂ ਕਿੱਦਾਂ ਪੀਊਗਾ? ਹੁਣ ਫਿਰ ਉਹ ਦੂਏ ਪਾਸੇ ਜਾਣਾ ਨਾ, ਦਸਾਂ ਵੀਹਾਂ ਰੁਪਈਆਂ ਵਾਲੇ ਪਾਸੇ। ਇਸ ਕਰਕੇ ਸਰਕਾਰ ਨੂੰ ਬਹੁਤ ਸਾਰੇ ਫੈਕਟਰ ਹੈਗੇ ਆ ਜਿਹੜਾ ਇਹ ਸਰਕਾਰ ਨੇ ਇੰਨੀ ਮਹਿੰਗੀ ਸ਼ਰਾਬ ਕਰਤੀ ਆ। ਔਰ ਸ਼ਰਾ ਕਿਉਂ ਮਹਿੰਗੀ ਕੀਤੀ ਆ, ਤੁਸੀਂ ਇਹ ਵੀ ਗੱਲ ਨੂੰ ਸਮਝੋ। ਜਿਵੇਂ ਪਾਲਿਸੀ ਦਿੱਲੀ ਵਿੱਚ ਬਣੀ ਸੀ ਸ਼ਰਾਬ ਦੀ, ਉਹ ਪਾਲਿਸੀ ਪਿੱਛੇ ਪੰਜਾਬ 'ਚ ਵੀ ਲਾਗੂ ਹੋਈ।
ਜੀ,
ਹੁਣ ਇਸ ਵਾਰੀ ਜਦੋਂ ਇਹ ਪਾਲਿਸੀ ਪੰਜਾਬ 'ਚ ਲਾਗੂ ਕੀਤੀ ਆ, ਹੁਣ ਤਾਂ ਦਿੱਲੀ ਵਾਲੇ ਆ ਕੇ ਚੰਡੀਗੜ੍ਹ 'ਚ ਬੈਠ ਕੇ ਨਹੀਂ ਬਣਾਈ ਆ। ਇਹਨਾਂ ਨੇ ਇੱਕੋ ਗੱਲ ਕੀਤੀ ਹੈ ਕਿ ਸ਼ਰਾਬ 'ਚੋਂ ਕਿੰਨੇ ਪੈਸੇ ਹੋਰ ਵਧਾਉਣੇ ਆ, ਇਲੈਕਸ਼ਨਾਂ ਮੂਹਰੇ ਲਾਉਣੀ ਆ, ਕਿੰਨੇ ਪੈਸੇ ਹੋਰ ਵਧਾਉਣੇ ਆ, ਉਹਦੀ ਸਾਰੀ ਪਾਲਿਸੀ ਬਣਾਈ ਆ। ਇੱਥੇ ਬੈਠੇ ਆ ਸਾਰੇ, ਉਹ ਆ ਕੇ ਹੈਗੇ ਦਿੱਲੀ ਦੇ ਭਗੌੜੇ ਆ, ਸ਼ਰਾਬ ਕਾਰੋਬਾਰੀ ਦੇ ਵਿੱਚ ਜੇਲ੍ਹਾਂ ਕੱਟ ਕੇ ਜ਼ਮਾਨਤਾਂ 'ਤੇ ਆਏ ਆ, ਆ ਕੇ ਐਸ਼ਾਂ ਜਿਹੜੀਆਂ ਆ ਉਹ ਪੰਜਾਬ 'ਚ ਕਰਦੇ ਫਿਰਦੇ ਆ। ਤੁਸੀਂ ਦੇਖੋ ਉਹਨਾਂ ਦਾ ਕਿੰਨਾ ਖਰਚਾ, ਮੰਤਰੀਆਂ ਦੀਆਂ ਕੋਠੀਆਂ ਉਹਨੇ ਮੰਨ ਲਈਆਂ, ਮੀਟਿੰਗਾਂ ਉਹ ਪੰਜਾਬ ਭਵਨ ਦੇ ਵਿੱਚ ਕਰਦੇ ਆ।
ਸਰਕਾਰੀ ਮਸ਼ੀਨਰੀ ਪੂਰੀ ਤਰ੍ਹਾਂ ਨਾਲ ਵਰਤੀ ਜਾ ਰਹੀ ਹੈ ਜੀ।
ਮੈਂ ਤੇ ਇਹ ਗੱਲ ਮੈਂ ਮੈਂ ਹੈਰਾਨ ਹਾਂ ਇਸ ਗੱਲ ਤੋਂ ਕਿ ਸਾਰੀਆਂ ਪਾਰਟੀਆਂ ਜਿਹੜੀਆਂ ਆ ਅੱਖਾਂ ਮੀਟੀਆਂ ਕਿੱਦਾਂ ਬੈਠੀਆਂ। ਸੰਸੋਦੀਏ ਨੂੰ ਕੀ ਰਾਈਟ ਹੈ ਕਿ ਉਹ ਪੰਜਾਬ ਭਵਨ 'ਚ ਮੀਟਿੰਗਾਂ ਕਰੇ? ਜੈਨ ਨੂੰ ਕੀ ਹੈ? ਹੁਣ ਰੌਲਾ ਪੈ ਰਿਹਾ ਕਿ ਦੋ ਦੋਨੋਂ ਜਣੇ ਇਹ ਤੇਰਾਂ ਸੌ ਕਰੋੜ ਦਾ ਇੱਕ ਹੋਰ ਘੁਟਾਲੇ ਦੇ, ਸਕੂਲਾਂ ਦੇ ਘੁਟਾਲੇ ਦੇ ਵਿੱਚ ਇਹ ਫਸ ਗਏ ਆ ਤੇ ਇਹਨਾਂ ਦੀ ਮਨਜ਼ੂਰੀ ਰਾਸ਼ਟਰਪਤੀ ਨੇ ਦੇ ਦਿੱਤੀ ਆ। ਤਾਂ ਦਿੱਲੀ ਤੋਂ ਆ ਕੇ ਇੱਥੇ ਭੱਜ ਕੇ ਬੈਠੇ, ਜ਼ਿਲ੍ਹੇ ਫੜਨੇ ਆ ਤਾਂ ਦਿੱਲੀ ਤੋਂ ਪੰਜਾਬ ਕਿਹੜਾ ਦੂਰ ਆ? ਕਦ ਤੱਕ ਇੱਥੇ ਬੈਠੇ ਇੱਦਾਂ ਦੇ ਕਰੀ ਜਾਓ ਚਾਮੇ ਚਲਾਊਗੇ। ਅੱਜ ਪੰਜਾਬ ਦੇ ਅਫਸਰ, ਪੰਜਾਬ ਦੇ ਮਿਨਿਸਟਰ ਅੱਜ ਬੜੇ ਔਖੇ ਆ ਸਾਰੇ, ਬੋਲਦਾ ਕੋਈ ਨਹੀਂ, ਪਰ ਇਹਨਾਂ ਤੋਂ ਔਖੇ ਆ। ਇਹ ਇਹਨਾਂ ਨੇ ਪੰਜਾਬ ਦੇ ਉੱਪਰ ਸਹੀ ਮਾਇਨੇ ਵਿੱਚ, ਹੁਣ ਤੁਸੀਂ ਗੁੱਸਾ ਨਾ ਕਰ ਲਿਓ, ਇਹ ਟੋਪੀ ਵਾਲਿਆਂ ਦਾ ਰਾਜ ਆ ਗਿਆ।
ਕੰਧਾਂ ਉੱਪਰ ਲਿਖਿਆ ਹੁੰਦਾ ਸੀ ਇੱਕ ਮੌਕਾ ਕੇਜਰੀਵਾਲ ਨੂੰ। ਸਾਡੇ ਲੋਕ ਨਹੀਂ ਸਮਝ ਸਕੇ। ਭਗਵੰਤ ਮਾਨ ਤਾਂ ਮੋਹਰਾ ਹੀ ਆ, ਕੰਮ ਤਾਂ ਉਹਨਾਂ ਦਾ ਆ। ਸੋ ਇਸ ਕਰਕੇ ਬਹੁਤ ਮਾੜੀ ਹਾਲਤ ਵਾ ਪੰਜਾਬ ਦੀ ਇਸ ਵੇਲੇ। ਇਹ ਜਿਹੜੇ ਬੰਦੇ ਜਿਹੜੇ ਸ਼ਰਾਬ ਨਾਲ ਮਰੇ ਆ, ਇਹਦੇ ਵਿੱਚ ਵੀ ਗੱਲਾਂ ਸਾਹਮਣੇ ਆ ਰਹੀਆਂ ਕਿ ਜਿਹੜੇ ਅਸਲ ਬੰਦੇ ਆ ਉਹਨਾਂ ਨੂੰ ਬਚਾਉਣ ਵਾਸਤੇ ਸਰਕਾਰ ਲੱਲਾ ਪੱਪਾ ਕਰ ਰਹੀ ਆ। ਫਟਾਫਟ ਉੱਥੇ ਜਾ ਕੇ ਮੁੱਖ ਮੰਤਰੀ ਚਲੇ ਗਿਆ, ਪੈਸੇ ਐਲਾਨ ਕਰਤੇ, ਦੂਏ ਦਿਨ ਚੈੱਕ ਦੇ ਦਿੱਤੇ, ਆਹ ਕਰ ਲਿਓ, ਉਹ ਕਰ ਲਓ ਕਰਕੇ ਤਾਂ ਇਹ ਗੱਲ ਜਿਹੜੀ ਆ ਉਹ ਠੰਡੀ ਹੋ ਜਾਏ। ਹਾਲੇ ਸਤਾਈ ਤੱਕ ਗਿਣਤੀ ਪਹੁੰਚੀ ਆ, ਹਾਲੇ ਹੋਰ ਬੰਦੇ ਜਿਹੜੇ ਆ ਉਹ ਦਾਖਲ ਆ ਹਸਪੀਟਲ ਦੇ ਵਿੱਚ ਦੂਜੇ ਦੇ।
ਜੀ।
ਸੋ ਇਸ ਕਰਕੇ ਉਹ ਜਿੱਥੇ ਵੀ ਸ਼ਰਾਬ ਗਈ ਆ, ਉਹਨੇ ਪਤਾ ਨਹੀਂ ਹੋਰ ਕਿੰਨੇ ਘਰ ਉਜਾੜਦੇ ਆ। ਸੋ ਇਹ ਜਿਹੜੀ ਨਸ਼ਾ ਜਿਹੜੀ ਆ ਯੁੱਧ ਨਸ਼ੇ ਵਿਰੁੱਧ ਸੀਗਾ, ਇਹ ਸਹੀ ਮਾਇਨੇ ਵਿੱਚ ਇਹਦੀ ਫੂਕ ਨਿਕਲ ਗਈ। ਇਸੇ ਕਰਕੇ ਜਿਹੜਾ ਮੁੱਖ ਮੰਤਰੀ ਆ ਕੇਜਰੀਵਾਲ ਅੱਜ ਇਕੱਲੇ ਇਕੱਲੇ ਹਲਕਿਆਂ ਦੇ ਵਿੱਚ, ਕੱਲ੍ਹ ਨਵੇਂ ਸ਼ਹਿਰ ਸੀਗਾ, ਜਲੰਧਰ ਸੀ ਕਦੇ, ਅੱਜ ਹੁਸ਼ਿਆਰਪੁਰ ਦੇ ਟਾਂਡੇ ਆਇਆ ਹੋਇਆ। ਇਹ ਆਉਣ ਨਾਲ ਗੱਲ ਨਹੀਂ ਬਣਨੀ। ਸਭ ਤੋਂ ਪਹਿਲਾਂ ਜਿਹੜੀਆਂ ਕਾਲੀਆਂ ਭੇਡਾਂ ਇਹਦੇ ਵਿੱਚ ਬੈਠੀਆਂ, ਉਹਨਾਂ ਨੂੰ ਪਹਿਲਾਂ ਠੀਕ ਕਰੇ ਤਾਂ ਇਹ ਕੰਮ ਖਤਮ ਹੋਣਾ।
ਜੀ, ਬਹੁਤ ਬਹੁਤ ਧੰਨਵਾਦ ਠੰਡਲ ਸਾਹਿਬ।
ਬਹੁਤ ਬਹੁਤ thank you.
ਸੋ ਸਨ ਹੁਸ਼ਿਆਰਪੁਰ ਦੇ ਹਲਕਾ ਚੱਬੇਵਾਲ ਤੋਂ ਭਾਜਪਾ ਆਗੂ ਸੋਹਣ ਸਿੰਘ ਠੰਡਲ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸੋ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਲੈ ਕੇ ਕਾਫੀ ਜ਼ਿਆਦਾ ਇਹਨਾਂ ਵੱਲੋਂ ਤੰਜ ਕੱਸੇ ਗਏ ਨੇ, ਤਾਂ ਇੱਥੋਂ ਤੱਕ ਕਿਹਾ ਗਿਆ ਹੈ ਕਿ ਪੰਜਾਬ ਸਰਕਾਰ ਵੱਲੋਂ ਜੋ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈ ਉਸ ਦੀ ਪੂਰੀ ਤਰ੍ਹਾਂ ਦੇ ਨਾਲ ਫੂਕ ਨਿਕਲ ਚੁੱਕੀ ਹੈ। ਤੇ ਦੂਜੇ ਪਾਸੇ ਭਾਜਪਾ ਆਗੂ ਹੋਣ ਦੇ ਨਾਤੇ ਉਹਨਾਂ ਵੱਲੋਂ ਭਾਜਪਾ ਪਾਰਟੀ ਨੂੰ ਨਸੀਹਤ ਵੀ ਦਿੱਤੀ ਗਈ ਹੈ ਕਿ ਕਿਸਾਨਾਂ ਦੀ ਬਾਂਹ ਫੜ ਕੇ ਉਹਨਾਂ ਦੇ ਜਿਹੜੇ ਮਸਲੇ ਹੈ ਉਹ ਜਲਦ ਸੁਲਝਾ ਲਏ ਜਾਣ। ਕੈਮਰਾ ਪਰਸਨ ਮਨਵੀਰ ਮੇਟੀਆਣਾ ਦੇ ਨਾਲ ਚੇਤਨ ਕਸ਼ਯਪ, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ HoshiarPur News ਦੇ ਨਾਲ।